ਸੜਕੀ ਪ੍ਰੋਜੈਕਟਾਂ ਨੂੰ ਲੈ ਕੇ ਨਿਤਿਨ ਗਡਕਰੀ ਨੇ ਜੋ ਕਿਹਾ, ਕਿਵੇਂ ਦੇਖਦੇ ਹੋ ਇਸ ਮੁੱਦੇ ਤੇ? ਕਾਫੀ ਵਿਵਾਦ ਖੜਾ ਹੁੰਦਾ ਨਜ਼ਰ ਆ ਰਿਹਾ ਹੈ।
ਸਾਹਮਣੇ ਜਿਹੜੀ ਅੱਜ ਮੌਜੂਦਾ AamAadmiParty ਦੀ ਸਰਕਾਰ ਹੈ, ਇਹ ਇੱਕ ਤਰ੍ਹਾਂ ਨਾਲ ਜਿੱਦਾਂ ਜਿੱਦਾਂ ਖਿੱਦੋ ਖੁੰਡੀ ਖੇਡ ਰਹੇ ਆ। ਇਹ ਕਦੇ ਗੇਂਦ AamAadmiParty ਵਾਲੇ ਭਾਰਤੀ ਜਨਤਾ ਪਾਰਟੀ ਦੇ ਦਿੰਦੇ ਆ, ਕਿ ਕਦੇ ਅਸੀਂ ਦੇਖਦੇ ਆ ਕਿ ਆਫਟਰ ਆਲ ਪਿਸਦੀ ਜਿਹੜੀ ਹੈ ਉਹ ਜਨਤਾ ਹੈ, ਪਿਸਦਾ Punjab ਹੈ, ਹੱਕ Punjab ਦੇ ਮਾਰੇ ਜਾਂਦੇ ਆ। ਇਹਨਾਂ ਦੀ ਤਾਂ ਜਿਹੜੀ ਆਪਸੀ ਸਿਆਸੀ ਖੇਡ ਹੈ।
Punjab ਸਰਕਾਰ ਦੀ ਨਾਕਾਮੀ ਤੇ ਗੱਲ ਕਰਨੀ ਸੀ। ਕੰਵਰ ਹਰਪ੍ਰੀਤ ਜੀ, ਤੁਸੀਂ ਮੁੱਖ ਵਿਰੋਧੀ ਧਿਰ ਹੋ, ਤੁਸੀਂ ਲੋਕਾਂ ਨੂੰ ਇਹ ਦੱਸਣਾ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਛੇ ਮਹੀਨਿਆਂ 'ਚ ਇੱਕ ਵੀ ਕੈਬਨਿਟ ਬੈਠਕ ਨਹੀਂ ਕੀਤੀ। ਨਹੀਂ, ਮੈਂ ਦੱਸਤਾ ਜੀ, ਔਰ ਦੱਸ ਦੇਣ ਕੰਵਰ ਹਰਪ੍ਰੀਤ ਜੀ, ਕਹਿ ਦੇਣ Punjab ਦਾ ਲਾਅ ਐਂਡ ਆਰਡਰ ਬਹੁਤ ਵਧੀਆ ਹੈ, ਔਰ ਇਹ ਚਿੱਠੀ ਲਿਖ ਦੇਣ ਰਾਜਾ ਵੜਿੰਗ ਜੀ, ਆਪਾਂ ਮੰਨ ਲੈਂਦੇ ਹਾਂ ਜੀ ਇਹਨਾਂ ਦੀ ਗੱਲ।
ਆਪਾਂ ਆਪਾਂ ਅਮਨ ਕਾਨੂੰਨ ਦੇ
ਲੇਕਿਨ ਆਪਾਂ ਨੂੰ ਇਹ ਵੀ ਪਤਾ ਹੈ ਕਿ Punjab ਨੇ ਇਸ ਤੋਂ ਮਾੜਾ ਸਮਾਂ ਵੀ ਦੇਖਿਆ, ਉਹ ਸੰਤਾਪ ਵੀ ਭੋਗਿਆ ਜਦੋਂ Punjab ਦੇ ਵਿੱਚ ਅੱਤਵਾਦ ਦਾ ਕਾਲਾ ਸਮਾਂ ਸੀ। ਉਦੋਂ ਵੀ Punjab ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਏ। ਉਦੋਂ ਦੀ ਕੇਂਦਰ ਦੀ ਜਿਹੜੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਉਹਨਾਂ ਨੇ ਕੋਈ Punjab ਦੇ ਡਿਵੈਲਪਮੈਂਟ ਦੇ ਕੰਮ ਨਹੀਂ ਰੋਕਤੇ ਸੀ।
ਅੱਜ ਕਾਂਗਰਸ ਸਿੱਖਾਂ ਦੀ ਗੱਲ ਕਰ ਰਹੀ ਹੈ, ਛੱਜ ਤਾਂ ਬੋਲੇ ਛਾਨਣੀ ਬੋਲੇ, ਜਿਹਦੇ ਚ ਸੌ ਸੌ ਛੇਕ ਹੈ, ਔਰ ਪੱਗ ਦੀ ਗੱਲ ਕਰਦੀ ਹੈ ਕਾਂਗਰਸ, ਜਿਹਨੇ ਪੱਗਾਂ ਰੋਲੀਆਂ, ਜਿਹੜੇ ਕਹਿੰਦੇ ਸੀ ਬੜਾ ਪੇੜ ਹਿਲਤਾ ਹੈ, ਬੜਾ ਪੇੜ ਹਿਲਤਾ ਹੈ, ਧਰਤੀ ਹਿਲਤੀ ਹੈ।
ਦੱਸੋ, ਹੈ ਕੋਈ ਸਿੱਧਾ ਜਵਾਬ ਆਇਆ ਗੱਲ ਦਾ? ਕੋਈ ਜਵਾਬ ਆਇਆ? ਆਹ ਡਰਾਮੇਬਾਜ਼ੀਆਂ ਬਸ ਆਹੀ ਹੈ, ਆਹੀ ਹੈ ਇਹਨਾਂ ਦੇ ਪੱਲੇ। ਦੱਸੋ ਹੁਣ ਇਹਨਾਂ ਗੱਲਾਂ ਦੇ ਅੱਗੇ ਫੋਟੋ ਲੋੜ ਸੀ।
ਇਹ ਹਰਪ੍ਰੀਤ ਜੀ ਯਾਦ ਕਰਾਤਾ ਤੁਹਾਨੂੰ।
NAZARIYA ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ। ਸੜਕੀ ਪ੍ਰੋਜੈਕਟ ਕੌਮੀ ਪੱਧਰ ਦੇ ਪ੍ਰੋਜੈਕਟ ਹੈ। Punjab 'ਚ ਜਿਸ ਤਰ੍ਹਾਂ ਦੇ ਅੜਿੱਕੇ, ਕਿਸਾਨਾਂ ਵੱਲੋਂ ਜਿਸ ਤਰ੍ਹਾਂ ਦੇ ਸਵਾਲ, ਉਸ ਮੁੱਦੇ ਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਦਾ ਇਹ ਕਹਿਣਾ ਹੈ ਕਿ ਜੇ ਸਥਿਤੀ ਨਾ ਸੁਧਰੀ ਤਾਂ Punjab 'ਚ ਘੱਟੋ ਘੱਟ ਅੱਠ ਵੱਡੇ ਕੌਮੀ ਪ੍ਰੋਜੈਕਟ ਜਿਹੜੇ ਹੈਗੇ ਆ ਉਹ ਰੱਦ ਕੀਤੇ ਜਾ ਸਕਦੇ ਹੈ। ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਸਾਡੀਆਂ ਜ਼ਮੀਨਾਂ ਦਾ ਵਾਜਬ ਭਾਅ ਮਿਲੇ ਤਾਂ ਸਹਿਮਤੀ ਹੋ ਸਕਦੀ ਹੈ, ਧੱਕੇ ਨਾਲ ਨਹੀਂ। ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਪਾਰਲੀਮੈਂਟ ਮੈਂਬਰ ਰਾਜਾ ਵੜਿੰਗ, ਉਹਨਾਂ ਦਾ ਕਹਿਣਾ ਹੈ ਕਿ ਦੇਖੋ, ਕੇਂਦਰੀ ਮੰਤਰੀ ਨੂੰ ਇਸ ਤਰ੍ਹਾਂ ਧਮਕੀ ਨਹੀਂ ਦੇਣੀ ਚਾਹੀਦੀ, ਕਾਨੂੰਨ ਸਾਰਿਆਂ ਲਈ ਬਰਾਬਰ ਹੈ। ਖੈਰ, NAZARIYA ਆਪਣਾ ਆਪਣਾ ਇਹਨਾਂ ਮੁੱਦਿਆਂ ਤੇ ਜਿਹੜੇ ਮਹਿਮਾਨ ਸਾਡੇ ਨਾਲ ਬਣੇ ਹੈ ਜੁੜੇ, ਆਓ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਕੁਲਦੀਪ ਸਿੰਘ ਧਾਲੀਵਾਲ, ਭਾਰਤੀ ਜਨਤਾ ਪਾਰਟੀ ਦੇ ਜਾਣੇ ਪਹਿਚਾਣੇ ਚਿਹਰੇ, ਇਸੇ ਤਰੀਕੇ ਨਾਲ ਕੰਵਰ ਹਰਪ੍ਰੀਤ ਸਿੰਘ ਜੀ, ਕਾਂਗਰਸ ਪਾਰਟੀ ਦੇ ਕੱਦਾਵਰ ਬੁਲਾਰੇ। ਦੋਨਾਂ ਹੀ ਮਹਿਮਾਨਾਂ ਨੂੰ ਮੈਂ ਤਹਿ ਦਿਲ ਤੋਂ ਜੀ ਆਇਆਂ ਆਖਦਾ, welcome ਕਰਦਾ ਹਾਂ। ਕੰਵਰ ਹਰਪ੍ਰੀਤ ਜੀ, ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਸੜਕੀ ਪ੍ਰੋਜੈਕਟਾਂ ਨੂੰ ਲੈ ਕੇ ਨਿਤਿਨ ਗਡਕਰੀ ਨੇ ਜੋ ਕਿਹਾ, ਕਿਵੇਂ ਦੇਖਦੇ ਹੋ ਇਸ ਮੁੱਦੇ ਤੇ? ਕਾਫੀ ਵਿਵਾਦ ਖੜਾ ਹੁੰਦਾ ਨਜ਼ਰ ਆ ਰਿਹਾ ਹੈ।
ਦੇਖੋ, ਵਿਵਾਦ ਦਾ ਤਾਂ ਮੁੱਦਾ ਹੈ ਹੀ ਹੈ ਸਿੱਧੂ ਸਾਹਿਬ, ਕਿਉਂਕਿ ਇਹ ਨਾ ਮੈਂ ਦੇਖ ਰਿਹਾ ਕਿ ਜਦੋਂ ਤੋਂ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਉਹ ਕਿਸੇ ਨਾ ਕਿਸੇ ਆਨੇ ਬਹਾਨੇ Punjab ਦੇ ਹੱਕਾਂ ਤੇ ਹਿੱਤਾਂ ਦੇ ਉੱਤੇ ਡਾਕਾ ਮਾਰਨ ਤੋਂ ਕਿਸੇ ਵੀ ਤਰ੍ਹਾਂ ਨਾਲ ਕੋਈ ਗੁਰੇਜ਼ ਨਹੀਂ ਕਰ ਰਹੀ। ਉਸ ਦੇ ਸਾਹਮਣੇ ਜਿਹੜੀ ਅੱਜ ਮੌਜੂਦਾ AamAadmiParty ਦੀ ਸਰਕਾਰ ਹੈ, ਇਹ ਇੱਕ ਤਰ੍ਹਾਂ ਨਾਲ ਜਿੱਦਾਂ ਜਿੱਦਾਂ ਖਿੱਦੋ ਖੁੰਡੀ ਖੇਡ ਰਹੇ ਆ। ਇਹ ਕਦੇ ਗੇਂਦ ਆਮ ਆਦਮੀ ਪਾਰਟੀ ਵਾਲੇ ਭਾਰਤੀ ਜਨਤਾ ਪਾਰਟੀ ਦੇ ਦਿੰਦੇ ਆ, ਕਿ ਕਦੇ ਅਸੀਂ ਦੇਖਦੇ ਆ ਕਿ ਭਾਰਤੀ ਜਨਤਾ ਪਾਰਟੀ ਵਾਲੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕੋਈ ਨਾ ਕੋਈ ਬਹਾਨੇ ਸਿਰ ਜਿਵੇਂ ਕੋਈ ਦੂਸ਼ਣਬਾਜ਼ੀ ਜਾਂ ਇਲਜ਼ਾਮਬਾਜ਼ੀ ਕਰਕੇ ਜਿਵੇਂ Punjab ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦਾ ਕੋਈ ਨਾ ਕੋਈ ਨਵਾਂ ਤਰੀਕਾ ਹਮੇਸ਼ਾ ਕੱਢ ਲੈਂਦੇ ਆ। ਹਾਲਾਂਕਿ ਇਹਨਾਂ ਗੱਲਾਂ ਦਾ ਜਵਾਬ ਬਿਲਕੁਲ ਦੇਣਾ ਸਰਕਾਰ ਦਾ ਫਰਜ਼ ਬਣਦਾ ਹੈ, ਲੇਕਿਨ ਮੈਂ ਇਸ ਗੱਲੋਂ ਬਿਲਕੁਲ ਇਹ ਚਿੰਤਾ ਜ਼ਾਹਰ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਔਰ Punjab ਦੇ ਲੋਕਾਂ ਦੀ ਚਿੰਤਾ ਹੈ ਕਿ ਆਫਟਰ ਆਲ ਪਿਸਦੀ ਜਿਹੜੀ ਹੈ ਉਹ ਜਨਤਾ ਹੈ, ਪਿਸਦਾ Punjab ਹੈ, ਹੱਕ Punjab ਦੇ ਮਾਰੇ ਜਾਂਦੇ ਆ। ਇਹਨਾਂ ਦੀ ਤਾਂ ਜਿਹੜੀ ਆਪਸੀ ਸਿਆਸੀ ਖੇਡ ਹੈ, ਉਸ ਦੇ ਚਲਦਿਆਂ ਆਪਸ ਦੇ ਵਿੱਚ ਇੱਕ ਦੂਸਰੇ ਦੇ ਉੱਤੇ ਇਲਜ਼ਾਮਬਾਜ਼ੀ ਔਰ ਜਿਹੜੀ ਮੈਂ ਸਮਝਦਾ ਹੇਠਲੇ ਦਰਜੇ ਦੀ ਸਿਆਸਤ ਚੱਲ ਰਹੀ ਹੈ, ਲੇਕਿਨ ਉਸ ਦੇ ਕਰਕੇ ਨੁਕਸਾਨ Punjab ਦਾ ਹੋ ਰਿਹਾ ਹੈ। Punjab ਦੇ ਕੰਮ ਰੋਕੇ ਜਾ ਰਹੇ ਨੇ, ਆਮਦਨ ਦੇ ਵਸੀਲੇ ਉਹਨਾਂ ਦੇ ਉੱਤੇ ਡਾਕਾ ਵੱਜ ਰਿਹਾ, ਆਪਣੀ ਜਾ ਰਹੀ ਹੈ, ਚਾਹੇ ਉਹਦੇ ਵਿੱਚ ਕਸੂਰਵਾਰ AamAadmiParty ਹੋਵੇ ਚਾਹੇ ਭਾਰਤੀ ਜਨਤਾ ਪਾਰਟੀ ਹੋਵੇ। ਮੈਂ ਸਮਝਦਾ ਕਿ ਨੁਕਸਾਨ Punjab ਦਾ ਹੋ ਰਿਹਾ, ਜੋ ਕਿ ਬਹੁਤ ਮੰਦਭਾਗਾ ਹੈ।
ਜੀ ਜੀ, ਆਪਾਂ ਇਸ ਮੁੱਦੇ ਤੇ ਜਵਾਬ ਲੈਂਦੇ ਹਾਂ ਧਾਲੀਵਾਲ ਸਾਹਿਬ ਤੋਂ। ਧਾਲੀਵਾਲ ਸਾਹਿਬ, ਕਾਂਗਰਸ ਦੇ ਬੁਲਾਰੇ, ਉਹਨਾਂ ਦਾ ਕਹਿਣਾ ਹੈ ਕਿ ਆਪ ਤੇ ਭਾਜਪਾ ਖਿੱਦੋ ਖੁੰਡੀ ਵਾਲੀ ਖੇਡ ਖੇਡ ਰਿਹਾ, ਨੁਕਸਾਨ Punjab ਦਾ ਹੋ ਰਿਹਾ, ਚਾਹੇ ਸੜਕੀ ਪ੍ਰੋਜੈਕਟਾਂ ਦੀ ਗੱਲ ਕਰੀਏ ਜਾਂ ਦੂਜੇ ਮੁੱਦਿਆਂ ਦੀ ਗੱਲ ਕਰੀਏ, ਆਖਰ ਕਿਉਂ ਖਿਲਵਾੜ ਹੋ ਰਿਹਾ Punjab ਨਾਲ? ਧਾਲੀਵਾਲ ਸਾਹਿਬ।
ਸਿੱਧੂ ਸਾਹਿਬ, ਕੰਵਰ ਹਰਪ੍ਰੀਤ ਜੀ ਮੇਰੇ ਬਹੁਤ ਸਤਿਕਾਰਤ ਮਿੱਤਰ ਵੀ ਨੇ, ਸਾਡੇ ਸਾਥੀ ਬੁਲਾਰੇ ਨੇ। ਮੈਨੂੰ ਅੱਜ ਐਂ ਲੱਗ ਰਿਹਾ ਸੀ ਉਹਨਾਂ ਦੀਆਂ ਗੱਲਾਂ ਸੁਣ ਕੇ ਜਿਵੇਂ ਉਹ, ਮਤਲਬ ਤੁਹਾਡੇ ਦਰਸ਼ਕ ਵੀ ਇਸ ਗੱਲ ਨਾਲ ਮੇਰੇ ਨਾਲ ਹਾਮੀ ਭਰਨਗੇ ਕਿ ਜਿਵੇਂ ਆਮ ਆਦਮੀ ਪਾਰਟੀ ਨੂੰ ਡਿਫੈਂਡ ਕਰ ਰਹੇ ਆ ਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਬਣੇ ਹੋਏ ਆ। ਇਹ ਭੁੱਲ ਜਾਂਦੇ ਆ ਕਿ Punjab ਦੇ ਵਿੱਚ ਵਿਰੋਧੀ ਧਿਰ ਹੈ ਕਾਂਗਰਸ, ਉਹ ਕੇਂਦਰ ਦੇ ਵਿੱਚ ਤਾਂ ਤੁਹਾਨੂੰ ਬਾਕੀਆਂ ਪਾਰਟੀਆਂ ਨੇ ਜ਼ਿੰਮੇਵਾਰੀ ਦਿੱਤੀ ਹੈ, ਮੁੱਖ ਵਿਰੋਧੀ ਧਿਰ ਇੱਥੇ ਆਪਾਂ Punjab 'ਚ ਹੈ। Punjab ਸਰਕਾਰ ਦੀ ਨਾਕਾਮੀ ਤੇ ਗੱਲ ਕਰਨੀ ਸੀ ਕੰਵਰ ਹਰਪ੍ਰੀਤ ਜੀ, ਤੁਸੀਂ ਮੁੱਖ ਵਿਰੋਧੀ ਧਿਰ ਹੋ, ਤੁਸੀਂ ਲੋਕਾਂ ਨੂੰ ਇਹ ਦੱਸਣਾ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਛੇ ਮਹੀਨਿਆਂ 'ਚ ਇੱਕ ਵੀ ਕੈਬਨਿਟ ਬੈਠਕ ਨਹੀਂ ਕੀਤੀ। ਤੁਸੀਂ ਲੋਕਾਂ ਨੂੰ ਇਹ ਦੱਸਣਾ ਸੀ ਕਿ ਅੱਜ ਮੁੱਖ ਮੰਤਰੀ ਸਾਹਿਬ ਅੱਜ ਹੀ ਆਪਦੇ ਸਹੁਰਿਆਂ ਤੋਂ ਆਏ ਹੈ ਔਰ ਅਗਲੇ ਛੇ ਮਹੀਨੇ ਆਪਦੇ ਸਹੁਰੇ ਰਹਿਣਗੇ।
ਅੱਗੇ ਵੀ ਕੋਈ ਛੇ ਮਹੀਨੇ ਬੈਠਕ ਹੋਣ ਦੀ ਉਮੀਦ ਨਹੀਂ, ਔਰ ਕੈਬਨਿਟ ਦੀ ਬੈਠਕ ਨਹੀਂ ਹੋ ਰਹੀ, ਕਿਸਾਨਾਂ ਨਾਲ ਕੋਈ ਮੀਟਿੰਗ ਨਹੀਂ ਹੋ ਰਹੀ। ਔਰ ਜਿਹੜੀ ਕਿਸਾਨਾਂ ਦੇ ਮੁੱਦੇ ਹੈ, ਜਿਹੜੇ ਉਹ ਕਹਿੰਦੇ ਆ ਕਿ ਉਹਨਾਂ ਨੂੰ ਬੈਠ ਕੇ ਉਹਨਾਂ ਨਾਲ ਹੱਲ ਹੋ ਸਕਦੇ ਆ, ਇਹ ਤਾਂ ਤੇਰਾਂ ਚੌਦਾਂ ਹਜ਼ਾਰ ਦਾ ਤਾਂ ਸਿੱਧਾ ਕਿਹਾ ਗਡਕਰੀ ਸਾਹਿਬ ਨੇ, ਪੰਜਾਹ ਹਜ਼ਾਰ ਕਰੋੜ ਦੇ ਪ੍ਰੋਜੈਕਟ ਥ੍ਰੈਟ 'ਚ ਹੈ। ਆਪਾਂ Punjab ਦੀ ਜਿਹੜੀ ਅੱਜ ਇਸ ਟਾਈਮ ਹੈ ਨਬਜ਼ ਆ, ਉਹਨੂੰ ਫੜੀਏ। ਔਰ ਇਹਦੇ 'ਚ ਮੈਂ ਇਹ ਨਹੀਂ ਕਹਿੰਦਾ ਕਿ ਆਪਾਂ ਜਿਹੜਾ ਹੈਗਾ ਕਿਤੇ ਜਿਹੜੇ ਤੁਹਾਡੇ ਅਤੀ ਪਿਆਰੇ ਹੈ, ਤੁਹਾਡੇ ਬਹੁਤ ਪਿਆਰੇ ਗੰਢ ਜੋੜ ਦੇ ਸਾਥੀ ਹੈ, ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਕੋਈ ਇਲਜ਼ਾਮਬਾਜ਼ੀ ਕਰੋ। ਮੈਂ ਤਾਂ ਇਹ ਕਹਿਣਾ ਤੁਸੀਂ Punjab ਦਾ ਪੱਖ ਲਓ ਕੰਵਰ ਹਰਪ੍ਰੀਤ ਜੀ, ਤੁਸੀਂ ਉਹਨਾਂ ਦੇ ਬੁਲਾਰੇ ਨਾ ਬਣੋ AamAadmiParty ਦੇ।
ਪਰ ਧਾਲੀਵਾਲ ਸਾਹਿਬ, ਧਾਲੀਵਾਲ ਜੀ, ਮੈਂ ਕਮਰਾ ਵੀ ਜੀ ਆਣਾ ਤੋਂ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਇੱਕ ਸਵਾਲ ਮੈਂ ਜ਼ਰੂਰ, ਉਹ ਹੀ ਕਹਿ ਰਹੇ, ਨਾਲ ਇਹ ਵੀ ਕਹਿ ਰਿਹਾ ਕਿ ਆਪ ਵਾਲੇ ਤੇ ਭਾਜਪਾ ਵਾਲੇ ਖਿੱਦੋ ਖੁੰਡੀ ਦੀ ਖੇਡ ਖੇਡ ਰਹੇ ਹੈ।
ਜਦੋਂ ਉਹਨਾਂ ਦਾ ਬੁਲਾਰਾ ਆਊਗਾ ਆਪਾਂ ਉਹਦੇ ਨਾਲ ਗੱਲ ਕਰ ਲਾਂਗੇ। ਮੈਂ ਰੱਖਦਾ ਜੀ। ਨਹੀਂ ਦੇਖੋ, ਮੈਂ ਉਹ ਠੀਕ ਹੈ, ਉਹਨਾਂ ਨੇ ਲਾਸਟ 'ਚ ਗੱਲ ਕਹੀ ਹੈ, ਮੈਂ ਸੁਣੀ ਹੈ ਤਕਰੀਰ ਜਿਹੜੀ ਉਹਨਾਂ ਦੀ, ਔਰ ਕਿਤੇ ਨਾ ਚਾਹੁੰਦੇ ਹੋਏ ਵੀ ਉਹਨਾਂ ਨੂੰ ਇੱਕ ਲਾਈਨ ਕਹਿਣੀ ਪੈਂਦੀ ਹੈ ਲੋਕਾਂ ਨੂੰ ਦਿਖਾਉਣ ਵਾਸਤੇ।
ਜੀ। ਆਪਾਂ
ਪਰ ਇਹ ਅੱਜ ਜਿਹੜਾ Punjab ਦਾ ਮੁੱਦਾ ਹੈ, ਮੈਂ ਗੱਲ ਕਰ ਲਾਂ ਜਿਹੜੀ ਹਾਈਵੇ ਦਾ ਮੁੱਦਾ ਹੈ, ਇਹ ਹਾਈਵੇ ਦਾ ਮੁੱਦਾ ਹੱਲ ਕੌਣ ਕਰੂ? ਹੁਣ ਕੇਂਦਰ ਸਰਕਾਰ ਨੇ ਹੱਲ ਕਰਨਾ ਜੀ ਇਹ ਮੁੱਦਾ? ਤੁਸੀਂ ਮੈਨੂੰ ਆਪ ਦੱਸੋ, ਤੁਸੀਂ ਜਰਨਲਿਸਟ ਹੋ ਸਿੱਧੂ ਸਾਹਿਬ, ਇਹ ਮੁੱਦਾ Punjab ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕਰਨਾ ਹੈ, ਕਾਨੂੰਨ ਮੁਤਾਬਕ ਉਹਨਾਂ ਕੋਲੇ ਅਧਿਕਾਰ ਹੈ। ਔਰ ਜੇ ਉਹ ਬਹਿੰਦੇ ਨਹੀਂ, ਪਹਿਲੀ ਗੱਲ ਤਾਂ ਲਾਅ ਐਂਡ ਆਰਡਰ ਦੀ ਗੱਲ ਹੈ, ਲਾਅ ਐਂਡ ਆਰਡਰ ਇਹਨਾਂ ਨੂੰ ਵੀ ਪਤਾ, ਕਹਿ ਦੇਣ ਕੰਵਰ ਹਰਪ੍ਰੀਤ ਜੀ ਦੱਸ ਦੇਣ ਤੁਹਾਡੇ ਦਰਸ਼ਕਾਂ ਨੂੰ ਕਿ ਲਾਅ ਐਂਡ ਆਰਡਰ ਬਹੁਤ ਵਧੀਆ Punjab ਦਾ, ਮੁੱਖ ਵਿਰੋਧੀ ਧਿਰ ਨੇ ਮੰਨ ਲੈਣ ਇਹ ਗੱਲ ਨੂੰ।
ਜੀ
ਆਪਾਂ ਜਿਹੜਾ ਹੈਗਾ ਨਿਤਿਨ ਗਡਕਰੀ ਜੀ ਨੂੰ ਕਹਿ ਦਾਂਗੇ ਉਹ ਸਿਆਸਤ ਕਰਦੇ ਆ।
ਪਰ ਆਪਾਂ
ਮਤਲਬ ਆਪਾਂ AamAadmiParty ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਦਰਸ਼ਕਾਂ ਨੂੰ ਦੱਸੀਏ, ਆਪ ਪਾਰਟੀ ਦੇ ਬੁਲਾਰੇ ਬਣ ਕੇ ਕਾਂਗਰਸ ਕਿਉਂ ਕੰਮ ਕਰ ਰਹੀ ਹੈ?
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਜਿਹੜਾ ਬਿਲਕੁਲ ਆਪਾਂ, ਮੈਂ ਸਰ ਮੈਂ ਜਵਾਬ ਲੈਣਾ, ਪਰ ਇੱਕ ਜਵਾਬ ਜਿਹੜਾ ਹੈਗਾ, ਕਿਉਂਕਿ ਫਿਰ ਇਹਨਾਂ ਤੋਂ ਵੀ ਆਪਾਂ ਸਵਾਲ ਲੈਣਾ ਹੈ। ਇੱਕ ਤਾਂ ਹੈ ਕਿ ਨਿਤਿਨ ਗਡਕਰੀ ਉਹ ਕਹਿੰਦੇ ਵੀ ਕਿਉਂ ਉਹ ਥ੍ਰੈਟ ਕਰਦੇ ਕਿ ਤੁਹਾਡੇ ਪ੍ਰੋਜੈਕਟ ਰੱਦ ਕਰ ਦਿਆਂਗੇ। ਕੇਂਦਰ ਸਰਕਾਰ ਜਿਨ੍ਹਾਂ ਦੇ ਪ੍ਰੋਜੈਕਟ ਆ ਉਹਨਾਂ ਦੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ।
ਨਹੀਂ ਮੈਂ ਦੱਸਤਾ ਜੀ, ਉਹ ਦੱਸ ਦੇਣ ਕੰਵਰ ਹਰਪ੍ਰੀਤ ਜੀ, ਕਹਿ ਦੇਣ Punjab ਦਾ ਲਾਅ ਐਂਡ ਆਰਡਰ ਬਹੁਤ ਵਧੀਆ ਹੈ, ਔਰ ਇਹ ਚਿੱਠੀ ਲਿਖ ਦੇਣ ਰਾਜਾ ਵੜਿੰਗ ਜੀ, ਆਪਾਂ ਮੰਨ ਲੈਂਦੇ ਹਾਂ ਜੀ ਇਹਨਾਂ ਦੀ ਗੱਲ ਕਿ ਨਿਤਿਨ ਗਡਕਰੀ ਜੀ ਗਲਤ ਕਹਿ ਰਹੇ
ਆਪਾਂ ਆਪਾਂ ਅਮਨ ਕਾਨੂੰਨ ਦੇ ਆਪਾਂ ਅਮਨ ਕਾਨੂੰਨ ਦੀ ਸਥਿਤੀ ਤੇ ਨਾ ਜਾਈਏ, ਲੰਬੀ ਚੌੜੀ ਗੱਲ ਆ, ਅਮਨ ਕਾਨੂੰਨ ਤਾਂ ਪੂਰੀ ਡਿਬੇਟ ਹੋ ਸਕਦੀ ਹੈ।
ਨਹੀਂ। ਪਰ ਇਹ ਮੁੱਦਾ ਮੁੱਦਾ ਸਿੱਧੂ ਸਾਹਿਬ ਉਹਨਾਂ ਨੇ ਇਲਜ਼ਾਮ ਇਹੀ ਲਾਇਆ, ਉਹਨਾਂ ਨੇ ਥ੍ਰੈਟ, ਉਹ ਕਹਿੰਦੇ ਜੇ ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਾ ਕੀਤੀ, ਸਾਡੇ ਇੰਜੀਨੀਅਰਾਂ ਨੂੰ ਥ੍ਰੈਟ ਮਿਲ ਰਹੇ ਆ, ਧਮਕੀਆਂ ਮਿਲ ਰਹੀਆਂ ਗੈਂਗਸਟਰਾਂ ਵੱਲੋਂ ਫਿਰੌਤੀ ਦੀਆਂ, ਜਾਨ ਤੋਂ ਮਾਰਨ ਦੀਆਂ ਮਿਲ ਰਹੀਆਂ, ਇਹ ਆਈ ਵਾਸ਼ ਨਹੀਂ ਚੱਲਣਾ, ਸੀਰੀਅਸ ਐਕਸ਼ਨ ਲਓ, ਨਹੀਂ ਜਿਹੜੇ ਹੈਗੇ ਆ ਮੈਂ ਨਹੀਂ ਇੱਥੇ ਕੰਮ ਕਰ ਸਕਦਾ।
ਓਕੇ ਓਕੇ ਚਲੋ, ਤੁਹਾਡਾ ਤੁਹਾਡਾ ਜਵਾਬ ਆ ਗਿਆ, ਜਵਾਬ ਆ ਗਿਆ।
ਔਰ ਇਹ ਗੱਲ ਦੇ ਦੱਸ ਦੇਣ ਉਹ ਵੀ ਜੇ ਨਹੀਂ ਹੈਗੀਆਂ ਤਾਂ।
ਓਕੇ ਕੰਵਰਵੀਰ ਜੀ, ਉਹ ਕਹਿ ਰਹੇ ਕਿ ਅਮਨ ਕਾਨੂੰਨ ਦੀ ਸਥਿਤੀ ਇੰਨੀ ਮਾੜੀ ਹੈ, ਉਹਦੀ ਵਜ੍ਹਾ ਕਰਕੇ ਗੱਲ ਕੀਤੀ ਹੈ ਨਿਤਿਨ ਗਡਕਰੀ ਨੇ ਕਿ ਵੀ ਇਹ ਫਿਰ ਜੇ ਇੱਦਾਂ ਦੀ ਸਥਿਤੀ ਹੈ ਤਾਂ ਅਸੀਂ ਪ੍ਰੋਜੈਕਟ ਲਾਂਚ ਨਹੀਂ ਕਰ ਸਕਦੇ। ਕੀ ਇਹ ਵਾਕਈ ਇੱਦਾਂ ਦੀ ਸਥਿਤੀ ਹੈ ਜਾਂ ਕੇਂਦਰ ਦਾ ਇੱਕ ਆਪਣਾ NAZARIYA ਹੈ?
ਦੇਖੋ ਸਿੱਧੂ ਸਾਹਿਬ, ਇਹਨਾਂ ਦੀਆਂ ਸਾਰੀਆਂ ਗੱਲਾਂ ਮੈਂ ਸੁਣੀਆਂ, ਇਹ ਤਾਂ ਸਿਰਫ ਜਿਹੜਾ ਕਿਉਂਕਿ ਕਹਿਣ ਨੂੰ ਕੁਝ ਨਹੀਂ, ਇਸ ਕਰਕੇ ਜਿਹੜੀ ਆਪਣੀ ਇਹ ਡਿਸਕਸ਼ਨ ਹੈ ਇਸ ਦਾ ਟਾਈਮ ਟਪਾਉਣ ਲਈ ਕੁਝ ਵੀ ਕਹਿ ਰਹੇ ਆ। ਮੈਂ ਜੋ ਗੱਲ ਕਹੀ ਹੈ, ਜੋ ਮੈਂ ਕਹਿਣਾ ਚਾਹ ਰਿਹਾ ਸੀ, ਉਹ ਤੁਹਾਨੂੰ ਵੀ ਸਮਝ ਆ ਗਈ ਹੈ ਤੇ ਤੁਹਾਡੇ ਦਰਸ਼ਕ ਵੀ ਸਮਝ ਜਾਣਗੇ, ਕਿਉਂਕਿ ਉਹਦਾ ਕਾਰਨ ਇਹ ਹੈ ਅੱਜ Punjab ਦੀ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ, ਇਹ ਆਪਾਂ ਸਾਰਿਆਂ ਨੂੰ ਪਤਾ ਹੈ। ਲੇਕਿਨ ਆਪਾਂ ਨੂੰ ਇਹ ਵੀ ਪਤਾ ਹੈ ਕਿ Punjab ਨੇ ਇਸ ਤੋਂ ਮਾੜਾ ਸਮਾਂ ਵੀ ਦੇਖਿਆ, ਉਹ ਸੰਤਾਪ ਵੀ ਭੋਗਿਆ ਜਦੋਂ Punjab ਦੇ ਵਿੱਚ ਅੱਤਵਾਦ ਦਾ ਕਾਲਾ ਸਮਾਂ ਸੀ। ਉਦੋਂ ਵੀ Punjab ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਏ। ਉਦੋਂ ਦੀ ਕੇਂਦਰ ਦੀ ਜਿਹੜੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਉਹਨਾਂ ਨੇ ਕੋਈ Punjab ਦੇ ਡਿਵੈਲਪਮੈਂਟ ਦੇ ਕੰਮ ਨਹੀਂ ਰੋਕਤੇ ਸੀ। ਇਹ ਤਾਂ ਬਹਾਨੇਬਾਜ਼ੀ ਲਾ ਕੇ ਪੰਜਾਬੀਆਂ ਦਾ ਹੱਕ ਖੋਹਿਆ ਜਾ ਰਿਹਾ। ਮੈਂ ਪੁੱਛਣਾ ਚਾਹੁੰਦਾ ਧਾਲੀਵਾਲ ਸਾਹਿਬ ਨੂੰ, ਜਿਹੜੇ ਇੱਥੇ ਬੈਠ ਕੇ ਬੜੀਆਂ ਟਾਹਰਾਂ ਮਾਰਦੇ ਆ, ਕਿ ਕੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਹੈ ਉਹ Punjab ਉਹਨਾਂ ਦੀ ਜੁਰਿਸਡਿਕਸ਼ਨ 'ਚ ਨਹੀਂ ਆਉਂਦਾ? ਮੈਨੂੰ ਦੱਸਣ ਨਾ ਅਮਿਤ ਸ਼ਾਹ ਸਾਹਿਬ ਹੋਮ ਮਿਨਿਸਟਰ ਨੇ, ਕਿ ਉਸ ਹੋਮ ਮਿਨਿਸਟਰ ਦੀ ਜੁਰਿਸਡਿਕਸ਼ਨ ਦੇ ਵਿੱਚ Punjab ਨਹੀਂ ਆਉਂਦਾ? ਜਾਂ ਤਾਂ ਕਹਿ ਦੇਣ ਵੀ Punjab ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, Punjab ਸਰਕਾਰ ਦੀ ਜ਼ਿੰਮੇਵਾਰੀ ਜਿਹੜੀ ਬਣਦੀ ਆ ਉਹ ਬਣਦੀ ਆ, ਸਾਡਾ ਕੋਈ ਲੈਣਾ ਦੇਣਾ ਨਹੀਂ। ਤੇ ਫਿਰ ਮੈਨੂੰ ਇਹ ਵੀ ਗੱਲ ਦਾ ਜਵਾਬ ਦੇ ਦੇਣ ਵੀ ਕੀ Punjab ਚੋਂ ਇਹਨਾਂ ਨੂੰ ਰੈਵਨਿਊ ਕਲੈਕਸ਼ਨ ਨਹੀਂ ਹੁੰਦੀ? ਕੀ Punjab ਦੇ ਲੋਕ ਜਿਹੜਾ ਪੈਟਰੋਲ ਡੀਜ਼ਲ ਫੂਕਦੇ ਆ ਉਹਦਾ ਵੈਟ ਕਲੈਕਸ਼ਨ ਇਹਨਾਂ ਨੂੰ ਨਹੀਂ ਜਾਂਦੀ? ਕੀ Punjab ਚੋਂ ਇਹਨਾਂ ਨੂੰ ਰੈਵਨਿਊ ਜੇ ਨਹੀਂ ਜੇ ਲੈਣ ਦੇ ਹੱਕਦਾਰ ਨੇ, ਤੇ ਕੀ Punjab ਦੀ ਸਥਿਤੀ ਨੂੰ ਸੰਭਾਲਣ ਦੇ ਵਿੱਚ ਇਹਨਾਂ ਦਾ ਕੋਈ ਯੋਗਦਾਨ ਨਹੀਂ ਹੋਣਾ ਚਾਹੀਦਾ? ਇਹਨਾਂ ਦਾ ਕੋਈ Punjab ਦੇ ਜੇ ਲਾਅ ਐਂਡ ਆਰਡਰ ਦੀ ਸਥਿਤੀ ਆਪਾਂ ਗੱਲ ਕਰਦੇ ਆ, ਇਹ ਬਾਰ-ਬਾਰ ਕਹਿੰਦੇ ਖਰਾਬ ਹੈ, ਤਾਂ ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਤੇ ਜੇ ਜ਼ਿੰਮੇਵਾਰੀ ਨਹੀਂ ਚੱਕ ਸਕਦੇ ਤੇ ਹੱਥ ਖੜੇ ਕਰ ਦੇਣ ਨਾ, ਫਿਰ ਤਾਂ ਗੱਲ ਅਸੀਂ ਮੰਨੀਏ ਕਿ ਬਈ ਇਹਨਾਂ ਦੇ ਵੱਸ ਦੀ ਗੱਲ ਨਹੀਂ, ਇਹਨਾਂ ਨੇ Punjab ਸਰਕਾਰ ਦੇ ਉੱਤੇ ਸਿੱਟ ਕੇ ਤੇ ਆਪਦੇ ਹੱਥ ਖੜੇ ਕਰਤੇ, ਫਿਰ ਤਾਂ ਅਸੀਂ ਮੰਨੀਏ। ਇਹ ਹੁਣ ਗੱਲ ਇਹ ਹੈ ਵੀ ਉਹ ਉਹ ਤਾਂ ਬੱਚੇ ਨੂੰ ਜਿਵੇਂ ਕਿਸੇ ਨੂੰ ਸਮਝਾਈਦਾ ਨਾ ਵੀ ਸੌਂ ਜਾ ਸੌਂ ਜਾ, ਬਾਹਰ ਕਾਲਾ ਬਾਬਾ ਤੁਰਿਆ ਫਿਰਦਾ ਤੈਨੂੰ ਚੱਕ ਕੇ ਲੈ ਜਾਊਗਾ, ਇਹ ਉਹ ਕੰਮ ਕਰੀ ਜਾਂਦੇ ਆ ਵੀ ਪੰਜਾਬੀਆਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ, ਹਨੇਰੇ 'ਚ ਰੱਖਣ ਦਾ ਯਤਨ ਕੀਤਾ ਜਾ ਰਿਹਾ।
ਆਪਾਂ ਜਵਾਬ ਜੀ
ਸਿਰਫ ਇੱਕ ਗੱਲ ਨੂੰ ਲੈ ਕੇ, ਇੱਕ ਮਿੰਟ ਮੇਰੀ ਗੱਲ ਪੂਰੀ ਹੋ ਜਾਣ ਦਿਓ, ਸਿਰਫ ਇੱਕ ਗੱਲ ਨੂੰ ਲੈ ਕੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਇਹ ਸਾਨੂੰ ਪਤਾ ਹੈ, ਇਸ ਗੱਲ ਨੂੰ ਬਾਰ-ਬਾਰ ਪ੍ਰਚਾਰਨ ਦੀ ਲੋੜ ਨਹੀਂ, ਇਹਦਾ ਹੱਲ ਕਰੋ।
ਜੀ
ਸਰਕਾਰ 'ਚ ਬੈਠੇ ਹੋ, ਕਾਹਦੇ ਵਾਸਤੇ ਵੋਟਾਂ ਲੈਣ ਆਉਂਦੇ ਹੋ Punjab? ਕਿਉਂ ਤੁਸੀਂ Punjab ਨੂੰ ਆਪਣਾ ਜੁਰਿਸਡਿਕਸ਼ਨ ਮੰਨਦੇ ਹੋ ਤੇ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾਉਂਦੇ? ਜਵਾਬ ਦੱਸੋ।
ਆਪਾਂ ਜਵਾਬ ਲੈ ਲਈਏ। ਧਾਲੀਵਾਲ ਸਾਹਿਬ ਦਿਓਗੇ ਜਵਾਬ? ਕਹਿੰਦੇ ਕਿ ਅਮਨ ਕਾਨੂੰਨ ਦੀ ਸਥਿਤੀ ਦਾ ਬਹਾਨਾ ਬਣਾ ਕੇ ਜਿਹੜਾ ਹੈਗਾ Punjab ਦੇ ਪ੍ਰੋਜੈਕਟ ਰੋਕਣ ਦੀ ਗੱਲ ਹੈ। ਅਮਨ ਕਾਨੂੰਨ ਦੀ ਸਥਿਤੀ ਦਾ ਮਾਮਲਾ ਵੱਖਰਾ, ਪਰ ਉਹ ਬਹਾਨੇ ਨਾਲ ਦੂਜੇ ਪ੍ਰੋਜੈਕਟ ਕਿਉਂ ਰੋਕੇ ਜਾ ਰਹੇ ਹੈ?
ਸਿੱਧੂ ਸਾਹਿਬ, ਮੈਂ ਹੈਰਾਨ ਹੈ, ਦੂਜੀ ਗੱਲਬਾਤ ਦੇ ਵਿੱਚ ਵੀ ਇੱਕ ਵਾਰੀ ਵੀ ਮੁੱਖ ਮੰਤਰੀ ਸਾਹਿਬ ਜਾਂ ਆਪ ਸਰਕਾਰ ਦਾ ਨਾਂ ਨਹੀਂ ਲਿਆ ਕੰਵਰ ਹਰਪ੍ਰੀਤ ਜੀ ਨੇ, ਇੱਕ ਵਾਰੀ ਵੀ। ਵੀ ਆਪਾਂ ਜਿਹੜਾ ਮੁੱਦਾ ਅੱਜ ਗੱਲ ਕਰ ਰਹੇ ਹਾਂ, ਹਾਈਵੇ ਪ੍ਰੋਜੈਕਟ ਰੁਕੇ ਹੈ, ਉਹਨਾਂ ਦਾ ਏਜੰਡਾ ਸਿਰਫ ਇੰਨਾ ਹੀ ਹੈ ਕਿ ਕੇਂਦਰ ਧੱਕਾ ਕਰ ਰਿਹਾ, ਇਦੋਂ ਬਿਨਾਂ ਕੋਈ ਨਹੀਂ। ਮੈਂ ਦੁਬਾਰਾ ਮੋਢੇ ਹਲੂਣ ਦਿੰਦਾ, ਦੁਬਾਰਾ ਯਾਦ ਕਰਾ ਦਿੰਦਾ, ਤੁਸੀਂ Punjab ਦੀ ਮੁੱਖ ਵਿਰੋਧੀ ਧਿਰ ਹੋ, ਕੰਵਰ ਹਰਪ੍ਰੀਤ ਜੀ, ਆਪਾਂ ਸਰਕਾਰ ਨਾਲ ਗੱਲ ਕਰਨੀ, Punjab ਸਰਕਾਰ ਨੂੰ ਜ਼ਿੰਮੇਵਾਰੀ ਯਾਦ ਕਰਾਉਣੀ ਹੈ। ਹੁਣ ਕੇਂਦਰ ਦੀ ਜਿੱਥੋਂ ਤੱਕ ਤੁਸੀਂ ਗੱਲ ਕੀਤੀ, ਮੈਂ ਤੁਹਾਨੂੰ ਯਾਦ ਕਰ ਦੱਸ ਦਿੰਦਾ ਜੀ, ਏਮਸ ਜਿਹੜਾ ਹੈਗਾ Punjab ਨਾਲ ਧੱਕਾ ਹੈ, ਜਿਹੜੇ ਬਾਕੀ ਪੰਜ ਏਅਰਪੋਰਟ ਆਏ ਆ Punjab ਨਾਲ ਧੱਕਾ ਹੈ, ਪੀਜੀਆਈ ਸੈਂਟਰ Punjab ਨਾਲ ਧੱਕਾ ਹੈ, ਜਿਹੜਾ ਸਾਰੀਆਂ ਐਮਐਸਪੀ ਤੇ ਫਸਲਾਂ ਸੱਤਰ ਹਜ਼ਾਰ ਕਰੋੜ ਦੀਆਂ ਕੇਂਦਰ ਚੱਕ ਰਿਹਾ ਉਹ Punjab ਨਾਲ ਧੱਕਾ ਹੈ।
ਚਲੋ ਆਪਾਂ ਮੁੱਦੇ ਤੇ ਆਪਾਂ ਇਸੇ
ਉਹ ਡਿਵੈਲਪਮੈਂਟ ਸਾਰੀ, ਔਰ ਇਹਦੇ ਤੋਂ ਉੱਤੇ ਜਿੰਨੇ ਸਕੂਲ ਹੈ ਸਾਰੇ ਕੰਮ ਹੋ ਰਹੇ ਉਹ Punjab ਨਾਲ ਧੱਕਾ ਹੈ।
ਲੰਬੀ ਲੰਬੀ ਬਹਿਸ ਲੰਬੀ ਬਹਿਸ ਹੋ ਜਾਏਗੀ, ਆਪਾਂ ਮੁੱਦੇ ਤੇ
ਮੈਂ ਮੈਂ ਉਹੀ ਗੱਲ ਹੈ ਨਾ ਜੀ, ਜਿਹੜਾ ਜਿਹੜਾ ਥ੍ਰੈਟ ਮਿਲੀ ਆ ਤਾਜ਼ਾ ਤਾਜ਼ਾ ਥ੍ਰੈਟ ਮਿਲੀ ਆ ਇੰਜੀਨੀਅਰਸ ਨੂੰ, ਉਦੋਂ ਬਾਅਦ ਕਿਸਾਨ ਜਿਹੜੇ ਹੈਗੇ ਉਹ ਕਹਿ ਰਹੇ ਆ ਕਿ ਸਾਨੂੰ ਮੁਆਵਜ਼ੇ ਨਹੀਂ ਮਿਲ ਰਹੇ ਪ੍ਰੋਪਰ, ਲੋਕਲ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਧੱਕਾ ਕਰ ਰਹੀ ਹੈ, ਉਹ Punjab ਸਰਕਾਰ ਦੇ ਹੱਥ 'ਚ ਹੈ।
ਜੀ।
ਕੋਈ ਇਹ ਐ ਥੋੜੀ ਕੰਮ ਚੱਲਣਾ ਕਿ ਹਰ ਇੱਕ ਮੁੱਦਾ ਕੇਂਦਰ ਵੱਲ ਨੂੰ ਮੂੰਹ ਕਰਕੇ ਤੇ ਥੱਲੇ Punjab ਨੂੰ ਲੁੱਟੀ ਜਾਈਏ। ਸਾਰਾ ਤਾਂ Punjab ਖਾਲੀ ਕਰਤਾ AamAadmiParty ਨੇ, ਪੱਲੇ ਕੀ ਰਹਿ ਗਿਆ?
ਇਹ ਧਾਲੀਵਾਲ ਸਾਹਿਬ, ਜਿਹੜਾ ਮੁਆਵਜ਼ੇ ਧਾਲੀਵਾਲ ਸਾਹਿਬ ਜਿਹੜਾ ਮੁਆਵਜ਼ੇ ਦੀਆਂ ਦਰਾਂ,
ਔਰ ਆਪਾਂ ਸਾਥ ਦੇ ਰਹੇ ਹਾਂ ਤੇ ਆਪਾਂ ਉਹਨਾਂ ਦੀ, ਜੇ ਕਾਂਗਰਸ ਪਾਰਟੀ ਉਹਨਾਂ ਦੇ ਸਾਥ ਦੇ ਰਹੀ ਹੈ ਇਸ ਗੱਲ ਦੇ ਵਿੱਚ, ਤਾਂ ਉਸ ਲੁੱਟ ਦੇ ਵਿੱਚ ਬਰਾਬਰ ਦੀ ਭਾਗੀਦਾਰ ਹੈ ਕਾਂਗਰਸ ਪਾਰਟੀ।
ਆਪਾਂ ਜਵਾਬ ਲੈਂਦੇ ਹਾਂ। ਇੱਕ ਨਿੱਕਾ ਜਿਹਾ ਸਵਾਲ, ਮੈਂ ਅੱਗੇ ਫਿਰ ਜਵਾਬ ਲੈਣਾ ਹੈ। ਜਿਹੜੀ ਹੁਣ ਮੁਆਵਜ਼ੇ ਦੀ ਗੱਲ ਆ ਰਹੀ ਜੀ, ਕੀਮਤ ਦੀ ਗੱਲ ਆ ਰਹੀ ਹੈ, ਮੈਂ ਦੇਖ ਰਿਹਾ ਸੀਗਾ ਕਿਸਾਨ ਆਗੂ ਕਹਿ ਰਿਹਾ ਹੈ ਕਿ ਜੀ ਸਾਨੂੰ ਜਿਹੜੀ ਜ਼ਮੀਨ ਦਾ ਮੁਆਵਜ਼ਾ ਸਹੀ ਮਿਲਣਾ ਚਾਹੀਦਾ, ਮਿਲ ਨਹੀਂ ਰਿਹਾ, ਉਦੋਂ ਘੱਟ ਭਾਅ ਦੇ ਜ਼ਮੀਨਾਂ ਲਈਆਂ ਜਾ ਰਹੀਆਂ, ਧੱਕੇ ਨਾਲ ਲਈਆਂ ਜਾ ਰਹੀਆਂ। ਹੁਣ ਜ਼ਮੀਨਾਂ ਦਾ ਭਾਅ ਤੈਅ ਕਰਨ 'ਚ ਸਾਰੀ ਹੁਣ Punjab ਸਰਕਾਰ ਦੀ ਜ਼ਿੰਮੇਵਾਰੀ ਹੈ, ਕੇਂਦਰ ਦੀ ਜ਼ਿੰਮੇਵਾਰੀ ਨਹੀਂ ਹੈ? ਧਾਲੀਵਾਲ ਸਾਹਿਬ
ਬਿਲਕੁਲ ਨਹੀਂ ਜੀ, ਉਹ ਕਲੈਕਟਰ ਰੇਟ ਜਿਹੜਾ ਉਹਦੇ ਨਾਲ ਵਧਣਾ ਘਟਣਾ ਜ਼ਮੀਨ ਦਾ ਭਾਅ, ਉਹ ਕੇਂਦਰ ਉਹ Punjab ਸਰਕਾਰ ਦੇ ਹੱਥ ਹੈ। ਔਰ ਹੁਣੇ Punjab ਸਰਕਾਰ ਨੇ ਕਲੈਕਟਰ ਰੇਟ ਵਧਾਏ ਵੀ ਹੈ, ਇਹ ਮੁੱਦੇ ਨੂੰ ਦੇਖਦੇ ਆ ਉਹਨਾਂ ਨੇ ਨਾਲ ਦੀ ਨਾਲ ਵਧਾਏ ਵੀ ਹੈ, ਪਰ ਉਹਦੇ ਤੇ ਕਿਸਾਨ ਸੈਟੀਸਫਾਈਡ ਹਨ ਜਾਂ ਨਹੀਂ ਹਨ ਇਹ ਜਥੇਬੰਦੀਆਂ ਦੱਸ ਸਕਦੀਆਂ ਜਾਂ ਲੋਕਾਂ ਜਿਹੜੇ ਪ੍ਰੋਟੈਸਟ ਕਰਦੇ। ਪਰ ਇਹ ਸਾਰੀ ਜ਼ਿੰਮੇਵਾਰੀ as per Land Acquisition Act ਇਹ Punjab ਸਰਕਾਰ ਦੀ ਹੈ। ਉਹਨਾਂ ਨੇ ਦੇਖਣਾ ਕਿਹੜੀ ਜ਼ਮੀਨ ਕਿੱਥੋਂ ਮਹਿੰਗੀ ਹੈ, ਕਿੰਨਾ ਉਹਦਾ ਕਲੈਕਟਰ ਰੇਟ ਆ, ਉਹਦੇ ਹਿਸਾਬ ਨਾਲ ਫਾਰਮੂਲਾ ਬਣਿਆ ਹੋਇਆ। ਤੇ ਜੇ ਵੱਧ ਘੱਟ ਪੈਸੇ ਮਿਲਦੇ ਆ ਉਹ ਕਲੈਕਟਰ ਰੇਟ ਦੇ ਹਿਸਾਬ ਨਾਲ ਮਿਲਦੇ ਆ।
ਜੀ।
ਜਿਹਦਾ ਕਿਸੇ ਦਾ ਕਲੈਕਟਰ ਰੇਟ ਘੱਟ ਹੈ ਉਹਨੂੰ ਉਹਦੇ ਹਿਸਾਬ ਨਾਲ, ਜਿਹਦਾ ਵੱਧ ਹੈ ਜਿਹੜੀ ਜ਼ਮੀਨ ਦਾ ਉਹਨੂੰ ਉਹਦੇ ਹਿਸਾਬ ਨਾਲ। ਤਾਂ ਉਹ ਕਲੈਕਟਰ ਰੇਟ ਉਹਨਾਂ ਦੇ ਹੱਥ 'ਚ ਹੈ, ਉਹਨਾਂ ਨੇ ਉਹਦੇ ਮੁਤਾਬਕ ਦੇਣਾ ਦੇਖ ਕੇ ਕਿ ਜੇ ਕਿੰਨਾ ਇਲਾਕੇ ਦਾ ਵੱਧ ਹੈ ਘਟਦਾ। ਉਹਦੇ ਤੇ ਮੁੱਖ ਮੰਤਰੀ ਸਾਹਿਬ ਬੈਠਣ, ਫੈਸਲੇ ਲੈਣ। ਹੁਣ ਮੁੱਖ ਮੰਤਰੀ ਸਾਹਿਬ ਤਾਂ ਬਹਿੰਦੇ ਨਹੀਂ, ਮੁੱਖ ਵਿਰੋਧੀ ਧਿਰ ਉਹਨਾਂ ਨੂੰ ਕਹਿੰਦੀ ਨਹੀਂ, ਅੰਦੋਲਨਕਾਰੀ ਕੀਤੇ ਵੇ ਆ ਸਿੱਧੇ ਦਿੱਲੀ ਵੱਲ ਨੂੰ, ਤਾਂ ਕੰਮ ਚੱਲੀ ਜਾਂਦਾ ਜੀ। ਫਿਰ Punjab ਦਾ ਤਾਂ ਰੱਬ ਹੀ ਰਾਖਾ ਨਾ ਫਿਰ ਸਿੱਧੂ ਸਾਹਿਬ, ਪੁੱਛਣ ਵਾਲਾ ਕੋਈ ਹੈ ਹੀ ਨਹੀਂ।
ਆਪਾਂ ਆਪਾਂ ਜਵਾਬ ਲੈਂਦੇ ਹਾਂ ਜੀ। ਕੰਵਰ ਹਰਪ੍ਰੀਤ ਜੀ, ਕੀ ਕਹੋਗੇ ਇਸ ਮੁੱਦੇ ਤੇ? ਕਹਿੰਦੇ ਕਿ Punjab ਦੀ ਆਪਾਂ ਗੱਲ ਨਹੀਂ ਕਰਦੇ, ਕੇਂਦਰ ਤੇ ਸਾਰਾ ਨਿਸ਼ਾਨਾ ਸਾਧਿਆ ਹੋਇਆ ਹੈ।
ਇਹਨਾਂ ਦੀ ਮਰਜ਼ੀ ਇਹ ਸੀ ਕਿ ਮੈਂ ਇਹਨਾਂ ਨਾਲ ਰਲ ਕੇ Punjab ਸਰਕਾਰ ਦੇ ਉੱਤੇ ਕੱਢ ਕੇ ਤਵਾ ਲਾਵਾਂ ਤਾਂ ਕਿ ਇਹਨਾਂ ਦੀ ਜਿਹੜੀ ਨਲਾਇਕੀ ਹੈ ਉਹ ਕਿਤੇ ਨਾ ਕਿਤੇ ਦਰਕਨਾਰ ਹੋ ਜੇ। ਜੋ ਇਹਨਾਂ ਦਾ ਜੋ ਰਵੱਈਆ ਹੈ Punjab ਦੇ ਪ੍ਰਤੀ, ਉਸ ਨੂੰ ਅਣਗੌਲਿਆ ਇਸ ਡਿਬੇਟ ਦੇ ਵਿੱਚ ਕੀਤਾ ਜਾਵੇ, ਜੋ ਮੈਂ ਹੋਣ ਨਹੀਂ ਦੇਣਾ।
ਜੀ।
ਮਸਲਾ ਇਸ ਗੱਲ ਦਾ ਹੈ, Punjab ਦੀ ਸਰਕਾਰ ਨਲਾਇਕ ਹੈ, ਇਹ ਸਾਰਿਆਂ ਨੂੰ ਪਤਾ ਹੈ। ਹੁਣ ਇਸ ਗੱਲ ਨੂੰ ਬਾਰ-ਬਾਰ ਪ੍ਰਚਾਰ ਕਰਕੇ ਉਹ ਚੋਂ ਆਪਾਂ ਕੀ ਕੱਢ ਲੈਣਾ? ਅੱਜ ਜਿਹੜੀ ਆਪਾਂ ਡਿਸਕਸ਼ਨ ਕਰ ਰਹੇ ਹਾਂ, ਇਹਦਾ ਕੋਈ ਸਾਰਥਕ ਨਤੀਜਾ ਨਿਕਲਣਾ ਚਾਹੀਦਾ। ਮੇਰੀ ਕੋਸ਼ਿਸ਼ ਇਹ ਹੈ ਕਿ ਇਹਨਾਂ ਨੂੰ ਘੇਰ ਕੇ ਮੁੱਦੇ ਤੇ ਲਿਆਂਦਾ ਜਾਵੇ, ਇਹਨਾਂ ਦੀ ਕੋਸ਼ਿਸ਼ ਹੈ ਕਿ ਮੁੱਦੇ ਨੂੰ ਕਿਸੇ ਨਾ ਕਿਸੇ ਤਰੀਕੇ ਡੀਰੇਲ ਕੀਤਾ ਜਾਵੇ।
ਹੂੰ
ਮਸਲਾ ਇਸ ਗੱਲ ਦਾ, ਆਪਦੀ ਕਿਸੇ ਗਲਤੀ ਦਾ ਕੋਈ ਜਵਾਬ ਨਹੀਂ ਦਿੱਤਾ ਇਹਨਾਂ ਨੇ, ਹੋਰ ਪਚੱਤਰ ਕੰਮ ਗਿਣਾਤੇ, ਜਿਹੜੇ ਕੰਮ ਨੂੰ ਬੰਦ ਕੀਤਾ ਜਾ ਰਿਹਾ ਉਹਦੇ ਬਾਰੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਤੁਸੀਂ ਦੇਖੋ, ਕਿਸੇ ਸਿਆਸੀ ਪਾਰਟੀ ਦਾ ਕੋਈ ਨੁਮਾਇੰਦਾ ਆਪਦੀ ਪਾਰਟੀ ਛੱਡ ਕੇ ਇਹਨਾਂ ਦੀ ਪਾਰਟੀ 'ਚ ਚਲਾ ਜਾਵੇ, ਦਸ ਗਨਮੈਨ ਮੌਕੇ ਤੇ ਉਹਦੇ ਘਰੇ ਪਹੁੰਚ ਜਾਂਦੇ ਆ ਉਹਦੀ ਸੇਫਟੀ ਸਿਕਿਉਰਿਟੀ ਵਾਸਤੇ, ਭਾਵੇਂ ਉਹਨੂੰ ਲੋੜ ਨਾ ਹੋਵੇ। ਤੇ ਮੈਨੂੰ ਦੱਸੋ ਵੀ ਜਿਹੜੇ ਇਹਨਾਂ ਦੇ ਮੁਲਾਜ਼ਮ ਹੈ ਉਹਨਾਂ ਦੀ ਸੇਫਟੀ, ਇਹ ਸਰਕਾਰ ਕੀ ਉਹਨਾਂ ਨੂੰ ਸੇਫਟੀ ਪ੍ਰੋਵਾਈਡ ਨਹੀਂ ਕਰ ਸਕਦੀ ਯਾਰ? ਕਿਆ ਫਾਲਤੂ ਗੱਲਾਂ ਕਰਦੇ ਇੱਥੇ ਬੈਠ ਕੇ? ਜੇ ਉਹਨਾਂ ਨੂੰ ਥ੍ਰੈਟਸ ਨੇ, ਜੇ ਉਹਨਾਂ ਨੂੰ ਕੋਈ ਖਤਰਾ ਹੈ, ਤੇ ਸਰਕਾਰ ਕਾਹਦੇ ਲਈ ਹੈ? ਲਾਅ ਐਂਡ ਆਰਡਰ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਉਹਨਾਂ ਨੂੰ ਸਿਕਿਉਰਿਟੀ ਸੇਫਟੀ ਪ੍ਰੋਵਾਈਡ ਕਰਨ, ਨਾ ਕਿ ਇਹ ਪ੍ਰੋਜੈਕਟ ਹੀ ਬੰਦ ਕਰ ਦੇਣ। ਇਹ ਤਾਂ ਫਾਲਤੂ ਗੱਲਾਂ ਨੇ। ਦੇਖੋ, ਮੇਰੀ ਗੱਲ ਨੂੰ ਸਮਝੋ, ਜੇ Punjab ਦੀ ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ ਤੇ ਇਹਦਾ ਮਤਲਬ ਵੀ ਆਪਾਂ ਹੁਣ Punjab ਨੂੰ ਜਿਹੜੇ ਡਿਵੈਲਪਮੈਂਟ ਦੇ ਜਿਹੜੇ ਕੰਮ ਹੋਣੇ ਆ ਉਹ ਰੋਕ ਦਿਆਂਗੇ, Punjab ਦਾ ਕੰਮ ਰੋਕ ਦਿਆਂਗੇ, ਇੱਥੇ Punjab ਦੇ ਹੱਕ ਮਾਰ ਲਾਂਗੇ। ਇਹ ਤਾਂ ਦੇਖੋ, ਮੈਂ ਬੜੀ ਅਫਸੋਸ ਵਾਲੀ ਗੱਲ ਹੈ ਕਿ ਕਿਵੇਂ ਇੱਥੇ ਪੱਗਾਂ ਬੰਨ੍ਹ ਕੇ ਇਹ ਬੈਠ ਕੇ ਟੀਵੀ ਚੈਨਲਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਜਿਹੜੀ Punjab ਦੇ ਸਿੱਖਾਂ ਦੇ ਹੱਕਾਂ ਦੇ ਉੱਤੇ ਦਿਨ ਦਿਹਾੜੇ ਡਾਕਾ ਮਾਰ ਰਹੀ ਹੈ, ਉਹਨਾਂ ਦੀ ਵਕਾਲਤ ਕਰ ਰਹੇ ਨੇ।
ਜੀ
ਮੈਨੂੰ ਸਮਝ ਨਹੀਂ ਆਉਂਦੀ ਇਹ ਕਿਹੜੇ ਮੂੰਹ ਨਾਲ ਲੋਕਾਂ ਦੇ ਵਿੱਚ ਵਿਚਰਦੇ ਹੋਣਗੇ, ਆਪਣੇ ਪਰਿਵਾਰਾਂ 'ਚ ਜਾ ਕੇ ਕਿੱਦਾਂ ਗੱਲ ਕਰਦੇ ਹੋਣਗੇ, ਕਿਸ ਤਰੀਕੇ ਨਾਲ ਇਹ
ਵਾਹ ਵਾਹ ਵਾਹ।
ਆਪਾਂ ਆਪਾਂ ਜਵਾਬ ਲੈ ਲਈਏ,
ਮਤਲਬ ਸ਼ਰਮ ਆਉਣੀ ਚਾਹੀਦੀ ਹੈ ਯਾਰ। ਬੜੀ ਹੈਰਾਨੀ ਹੁੰਦੀ ਹੈ ਕਿ ਕਿਉਂ ਇਦਾਂ ਦੇ ਕੰਮ ਕਰ ਰਹੇ ਨੇ ਔਰ ਜਿਹਦੇ ਨਾਲ ਆਪਣੇ ਆਪ ਨੂੰ ਜਵਾਬ ਦੇਣਾ ਔਖਾ ਹੋ ਜੇ, ਕਿਉਂਕਿ ਗੱਲ ਇਹ ਹੈ ਵੀ ਕੇਵਲ ਤੇ ਕੇਵਲ ਤਵਾ ਲਾਣਾ ਸਿਆਸਤ ਨਹੀਂ ਹੈ, ਕੇਵਲ ਤੇ ਕੇਵਲ ਕਿਸੇ ਦੀ ਨਿੰਦਿਆ ਕਰਨਾ ਸਿਆਸਤ ਨਹੀਂ ਹੈ।
ਆਪਾਂ ਜਵਾਬ ਲੈ ਲਈਏ, ਜਵਾਬ ਲੈਣੇ ਇਸ ਮੁੱਦੇ ਤੇ। Thank you,
ਜਿੱਦਣ ਇੱਥੇ ਆਮ ਆਦਮੀ party ਦਾ ਕੋਈ ਬੁਲਾਰਾ, ਇੱਕ ਮਿੰਟ ਸਿੱਧੂ ਸਾਹਿਬ, ਇੱਕ ਮਿੰਟ, ਜਿੱਦਣ ਇਹਨਾਂ ਦੀ ਜਗ੍ਹਾ ਤੇ ਕੋਈ AamAadmiParty ਦਾ ਬੁਲਾਰਾ ਬੈਠਾ ਹੋਏਗਾ ਨਾ, ਮੈਂ ਉਹਨੂੰ ਵੀ ਇਸੇ ਤਰ੍ਹਾਂ ਘੇਰੂੰਗਾ, ਮੈਂ ਉਹਦੇ ਕੋਲੋਂ ਵੀ ਇਸੇ ਤਰ੍ਹਾਂ ਸਵਾਲ ਪੁੱਛੂੰਗਾ।
thank you very much, thank you very much ਤੁਹਾਡਾ।
ਲੇਕਿਨ ਅੱਜ ਮੇਰੇ ਸਾਹਮਣੇ ਕੁਲਦੀਪ ਸਿੰਘ ਧਾਲੀਵਾਲ ਹੈ, ਇਹ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਆ, AamAadmiParty ਦੇ ਬੁਲਾਰੇ ਨਹੀਂ ਹੈ। ਜਿੱਦਣ ਤੁਸੀਂ ਲਿਆਓਗੇ, ਸਾਹਮਣੇ ਬਿਠਾਓਗੇ, ਉਹਦੇ ਕੋਲੋਂ ਵੀ ਸਵਾਲ ਪੁੱਛਾਂਗੇ ਔਰ ਉਹਨੂੰ ਬਿਲਕੁਲ ਸਪੇਅਰ ਨਹੀਂ ਕਰਾਂਗੇ, ਕਿਉਂਕਿ ਅਸੀਂ, ਮੈਨੂੰ ਪਤਾ ਅਸੀਂ ਮੁੱਖ ਵਿਰੋਧੀ ਧਿਰ ਹਾਂ ਔਰ ਅਸੀਂ ਵਿਰੋਧੀ ਧਿਰ ਦਾ ਰੋਲ ਨਿਭਾਉਣਾ ਵੀ ਬੜੇ ਚੰਗੇ ਤਰੀਕੇ ਨਾਲ ਜਾਣਦੇ ਹਾਂ ਤੇ ਸਾਨੂੰ ਇਹਨਾਂ ਤੋਂ ਸਿੱਖਣ ਦੀ ਲੋੜ ਨਹੀਂ।
ਓਕੇ ਓਕੇ, ਚਲੋ, ਓਕੇ ਓਕੇ, ਤੁਹਾਡੀ ਗੱਲ ਆ ਗਈ। ਧਾਲੀਵਾਲ ਸਾਹਿਬ, ਕਿਵੇਂ ਦਿਓਗੇ ਜਵਾਬ? ਕਹਿੰਦੇ ਕਿ ਆਪਾਂ ਸਾਰੇ ਪੰਜਾਬੀ ਹਾਂ, ਪੰਜਾਬੀ ਹੋ ਕੇ ਕਹਿੰਦੇ ਫਿਰ ਕਿਉਂ ਪੰਜਾਬੀਆਂ ਦੀ ਗੱਲ ਨਹੀਂ ਕਰਦੇ, Punjab ਦੇ ਹਿੱਤਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ?
ਮੈਂ ਮੈਂ ਹੈਰਾਨ ਹੈ ਜੀ, ਮੈਂ ਸਿੱਧੂ ਸਾਹਿਬ ਹੈਰਾਨ ਹੈ, ਅੱਜ ਕਾਂਗਰਸ ਸਿੱਖਾਂ ਦੀ ਗੱਲ ਕਰ ਰਹੀ ਹੈ। ਛੱਜ ਤਾਂ ਬੋਲੇ ਛਾਨਣੀ ਬੋਲੇ, ਜਿਹਦੇ ਚ ਸੌ ਸੌ ਛੇਕ ਹੈ।
ਔਰ ਪੱਗ ਦੀ ਗੱਲ ਕਰਦੀ ਹੈ ਕਾਂਗਰਸ, ਜਿਹਨੇ ਪੱਗਾਂ ਰੋਲੀਆਂ, ਜਿਹੜੇ ਕਹਿੰਦੇ ਸੀ ਬੜਾ ਪੇੜ ਹਿਲਤਾ ਹੈ, ਬੜਾ ਪੇੜ ਹਿਲਤਾ ਹੈ, ਧਰਤੀ ਹਿਲਤੀ ਹੈ।
ਦੱਸੋ, ਹੈ ਕੋਈ ਸਿੱਧਾ ਜਵਾਬ ਆਇਆ ਗੱਲ ਦਾ? ਕੋਈ ਜਵਾਬ ਆਇਆ? ਆਹ ਡਰਾਮੇਬਾਜ਼ੀਆਂ ਬਸ ਆਹੀ ਹੈ, ਆਹੀ ਹੈ ਇਹਨਾਂ ਦੇ ਪੱਲੇ। ਦੱਸੋ ਹੁਣ ਇਹਨਾਂ ਗੱਲਾਂ ਦੇ ਅੱਗੇ ਕੋਈ ਲੋੜ ਸੀ?
ਇਹ ਹਰਪ੍ਰੀਤ ਜੀ ਯਾਦ ਕਰਾਤਾ ਤੁਹਾਨੂੰ, ਥੋੜੀ ਸ਼ਰਮ ਕਰਿਆ ਕਰੋ ਯਾਰ ਏਦਾਂ ਦੀਆਂ ਗੱਲਾਂ।
ਆਪਣਾ ਨਹੀਂ ਜਵਾਬ ਦੇਣਗੇ, ਡਰਾਮੇ ਸ਼ੁਰੂ ਕਰਾ ਲਓ।
ਆਪਾਂ ਤੁਸੀਂ ਭਰਾ ਹੋ, ਮੈਂ ਤੁਹਾਡਾ
ਅੱਛਾ ਯਾਰ, ਇਹ ਕੰਮ ਕਰਨ
ਮੇਰੇ ਖਿਆਲ ਦੋਨਾਂ
ਸਤਿਕਾਰ ਕਰਦਾ, ਪਰ ਨਿੱਜੀ ਹਮਲਿਆਂ ਤੋਂ
ਤੁਸੀਂ ਕਰਦੇ ਆ,
ਤੁਹਾਡੇ
ਥੋੜਾ ਆਪਾਂ ਬਚੀਏ।
ਕੋਈ ਖਾਸ ਗੱਲ ਕਰੋ।
ਦੋਵਾਂ ਦਾ ਦੋਵਾਂ ਦੇ ਕਮੈਂਟ ਆ ਗਏ।
ਦੇਖੋ, ਤੁਸੀਂ ਘੇਰਨ ਨੂੰ ਘੇਰਨ ਨੂੰ ਜਿਨ੍ਹਾਂ ਨੂੰ ਘੇਰਨਾ, ਜਿਨ੍ਹਾਂ ਦੀ ਜਿਨ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਹੈ ਤੁਹਾਨੂੰ ਲੋਕਾਂ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਹੈ, ਜ਼ਿੰਮੇਵਾਰੀ ਤੁਹਾਡੇ ਤੇ ਪਾਈ ਹੈ ਮੁੱਖ ਵਿਰੋਧੀ ਧਿਰ ਦੀ ਪੰਜਾਬੀ, ਤੁਸੀਂ ਉਹਨਾਂ ਦੀ ਗੱਲ ਕਰਨੀ ਹੈ,
ਧਾਲੀਵਾਲ ਸਾਹਿਬ, ਤੁਹਾਡਾ ਵਿਊ ਪੁਆਇੰਟ ਵੀ ਆ ਗਿਆ ਇਸ ਮੁੱਦੇ ਤੇ। ਆਪਾਂ ਸਬਜੈਕਟ ਤੇ
ਸਾਡੀ ਸਾਡੀ ਮੁੱਖ ਵਿਰੋਧੀ ਧਿਰ ਦੀ ਸੁਣ ਲਓ ਫਿਰ,
ਤੁਸੀਂ ਉਹਨਾਂ ਦੀ ਗੱਲ ਜ਼ਾਹਰ ਕੀਤਾ, ਤੁਸੀਂ ਕੇਂਦਰ ਸਰਕਾਰ ਦੇ ਮਗਰ ਪਏ ਫਿਰਦੇ ਆ।
ਜ਼ਿੰਮੇਵਾਰੀ ਨਾ ਉਹ ਪਾਰਲੀਮੈਂਟ 'ਚ ਵੀ ਹੈ, ਪਾਰਲੀਮੈਂਟ 'ਚ ਵੀ ਅਸੀਂ ਮੁੱਖ ਵਿਰੋਧੀ ਧਿਰ ਹੀ ਹਾਂ, ਅਸੀਂ ਵਿਧਾਨ ਸਭਾ 'ਚ ਵੀ ਮੁੱਖ ਵਿਰੋਧੀ ਧਿਰ ਹਾਂ, ਅਸੀਂ ਸੰਸਦ ਦੇ ਵਿੱਚ ਵੀ ਮੁੱਖ ਵਿਰੋਧੀ ਧਿਰ ਹਾਂ।
ਜੇ ਜੇ ਖਦਸ਼ਾ ਕੇਂਦਰ ਸਰਕਾਰ ਦਾ ਖਦਸ਼ਾ ਤੁਹਾਨੂੰ ਸਹੀ ਨਹੀਂ ਲੱਗ ਰਿਹਾ ਤਾਂ ਤੁਸੀਂ ਵੀ ਉਸੇ ਬਲਾਕ ਚੋਂ, ਤੁਸੀਂ ਵੀ ਉਸੇ
ਚਲੋ ਆਪਾਂ
ਮੈਂ ਤੁਹਾਨੂੰ ਯਾਦ ਕਰਾ ਦਿਆਂ।
ਬਲਾਕ ਚੋਂ।
ਆਪਾਂ ਸਵਾਲ ਲੈ ਲੈਂਦੇ ਹਾਂ ਆਪਾਂ, ਪਲੀਜ਼ ਪਲੀਜ਼।
ਹੁਣ ਮੇਰੀ ਮੈਨੂੰ ਪੂਰੀ ਕਰ ਲੈਣ ਦਿਓ ਸਰ ਗੱਲ, ਮੈਂ ਤੁਹਾਡਾ ਮੈਂ ਬੋਲਿਆ ਨਹੀਂ ਕਿਉਂਕਿ ਅੱਜ ਵਨ ਔਨ ਵਨ ਹੈ। ਜੇ ਕੇਂਦਰ ਸਰਕਾਰ ਦਾ ਖਦਸ਼ਾ ਤੁਹਾਨੂੰ ਸਹੀ ਨਹੀਂ ਲੱਗ ਰਿਹਾ ਤਾਂ ਤੁਸੀਂ ਉਸੇ ਬਲਾਕ ਚੋਂ ਨਾ, ਇੰਡੀ ਇੰਡੀ ਅਲਾਇੰਸ 'ਚ ਤੁਹਾਡੀ ਉਹ ਜਿਹੜੀ ਹੈਗੀ ਆ, ਤੁਹਾਡੀ AamAadmiParty ਹੈ, ਤੁਸੀਂ ਇੱਕ ਪਾਸੇ ਹੀ ਹੋ ਜਾਓ, ਲੋਕਾਂ ਨੂੰ ਦੱਸ ਦਿਓ ਵੀ ਅਸੀਂ ਹੁਣ ਆਮ ਆਦਮੀ, ਫਿਰ ਇਹ ਦੂਜਾ ਨਾ ਨਾ ਕਰੋ ਆ ਕੇ ਵੀ ਅਸੀਂ ਇੱਕ ਗੱਲ ਜਿਹੜੀ ਆ ਉਹ ਆਮ ਆਦਮੀ ਪਾਰਟੀ ਖੁੱਡੋ ਖੁੰਡੀ ਖੇਡਦੀ ਆ, ਉਸ ਤਰ੍ਹਾਂ ਦੀ ਸਟੇਟਮੈਂਟ ਨਾ ਨਾ ਦਿਓ। ਤੁਹਾਡਾ ਪਰਦਾਫਾਸ਼ ਹੋ ਹੀ ਚੁੱਕਿਆ ਵੀ ਤੁਸੀਂ ਤਾਂ
ਚਲੋ
ਨਹੀਂ, ਉਹ ਤਾਂ ਤੁਸੀਂ
ਗੱਲ ਉਹਨਾਂ ਦੀ ਕਰਨੀ,
ਆਪ
ਦੇਖ ਹੀ ਰਹੇ ਹੋ, ਦੁਨੀਆ ਦੇਖ ਰਹੀ ਹੈ, Punjab ਦੇਖ ਰਿਹਾ ਹੈ,
ਤੁਸੀਂ ਸਿਰਫ ਆਮ ਆਦਮੀ ਪਾਰਟੀ ਦੀ ਗੱਲ ਕਰਦੇ।
ਕਮਰਾ
ਦੇਸ਼ ਦੇਖ ਰਹੇ ਯਾਰ।
ਇਹ ਇਹ Punjab ਜਾਣ ਚੁੱਕਿਆ ਕਿ ਤੁਹਾਡੇ ਨਾਲ ਬਹਿ ਜਾ, ਮੈਂ ਆਮ ਆਦਮੀ ਪਾਰਟੀ ਦੇ ਬੁਲਾਰੇ ਨਾਲ ਬਹਿ ਜਾ, ਜਵਾਬ ਭਾਜਪਾ ਨੇ ਦੇਣੇ ਆ।
ਵੀ ਜੀ, ਮੈਂ ਕਮਰਾ ਵੀ ਮਾਨਾ ਤੁਹਾਡੇ ਵੱਲ।
ਤਾਂ ਜਦੋਂ ਜਵਾਬ ਹੀ ਭਾਜਪਾ ਨੇ ਦੇਣੇ ਤਾਂ ਮੁੱਖ ਵਿਰੋਧੀ ਧਿਰ ਭਾਜਪਾ ਹੋ ਗਈ, ਫਿਰ
ਧਾਲੀਵਾਲ ਸਾਹਿਬ, ਤੁਹਾਡੀ ਤੁਹਾਡੀ ਗੱਲ ਆ ਗਈ, ਤੁਹਾਡੀ
ਯਾਰ ਸਰਕਾਰ
ਤੁਹਾਡੀ ਤਾਂ ਕੋਈ
ਗੱਲ ਆ ਗਈ,
ਜਵਾਬ ਦਿੰਦੀ ਹੁੰਦੀ ਹੈ, ਸਰਕਾਰ ਦਾ ਕੰਮ ਹੈ ਜਵਾਬ ਦੇਣਾ, ਸਾਡਾ ਕੰਮ ਹੈ ਸਵਾਲ ਪੁੱਛਣਾ।
ਜ਼ਿੰਮੇਵਾਰੀ ਰਹਿ ਹੀ ਨਹੀਂ ਗਈ, ਤੁਹਾਡੀ ਤਾਂ Punjab ਪ੍ਰਤੀ ਜ਼ਿੰਮੇਵਾਰੀ ਰਹਿ ਹੀ ਨਹੀਂ ਗਈ, Punjab ਪ੍ਰਤੀ ਤੁਹਾਡੀ ਤਾਂ ਕੋਈ ਜ਼ਿੰਮੇਵਾਰੀ ਨਹੀਂ ਨਾ ਰਹਿ ਗਈ, ਤੁਸੀਂ ਤਾਂ ਸਰਕਾਰ ਨਾਲ ਰਲ ਗਏ, ਚੋਰ ਨਾਲ ਕੁੱਤੀ ਰਲ ਗਈ ਇੱਕੋ ਜਿਹੜੀ ਹੁੰਦੀ ਆ, ਉਹ ਸਿਸਟਮ ਹੋ ਗਿਆ।
ਤੁਸੀਂ ਦਿਓ ਜਵਾਬ, ਤੁਸੀਂ ਡਰਾਮੇ ਨਾ ਨਾ ਕਰੋ, ਤੁਸੀਂ ਡਰਾਮੇ ਨਾ ਕਰੋ, ਤੁਸੀਂ ਜਵਾਬ ਦਿਓ। ਤੁਸੀਂ ਮੈਨੂੰ ਦੱਸੋ, ਮੈਨੂੰ ਦੱਸੋ ਜੀ, ਤੁਸੀਂ ਸਿਕਿਉਰਿਟੀ ਸੇਫਟੀ ਨਹੀਂ ਪ੍ਰੋਵਾਈਡ ਕਰ ਸਕਦੇ? ਮੈਂ ਕਹਿੰਦਾ ਤੁਸੀਂ ਇਹਨਾਂ ਮੁਲਾਜ਼ਮਾਂ ਨੂੰ, ਜਿਹੜੇ ਐਨ ਐਚ ਏ ਆਈ ਦੇ ਮੁਲਾਜ਼ਮ ਨੇ, ਉਹਨਾਂ ਨੂੰ ਸੇਫਟੀ ਪ੍ਰੋਵਾਈਡ ਕਰਨ ਦੇ ਵਿੱਚ ਸਰਕਾਰ ਕਿਉਂ ਅਸਫਲ ਹੈ?
ਉਹਨਾਂ ਨੂੰ ਹੀ ਸੇਫਟੀ ਰਾਜ ਸਰਕਾਰ ਦਾ ਜ਼ਿੰਮਾ ਹੈ ਜੀ, ਰਾਜ ਸਰਕਾਰ ਦਾ ਜ਼ਿੰਮਾ, ਉਹ ਹੱਥ ਖੜੇ ਕਰ ਦੇਵੇ, ਮੁੱਖ ਵਿਰੋਧੀ ਧਿਰ ਕਹਿ ਦੇ ਤੁਸੀਂ ਤੁਸੀਂ
ਲੈ ਦੱਸੋ, ਇਹ ਕੋਈ ਗੱਲ ਹੈ? Punjab, ਮੈਨੂੰ ਦੱਸੋ ਵੀ Punjab
ਤੁਹਾਡਾ ਦੋਨਾਂ ਦਾ ਵਿਊ ਪੁਆਇੰਟ ਆ ਗਿਆ।
ਇੱਥੇ ਕਹੋ ਕਿ ਉਹ ਨਹੀਂ ਕਰ ਰਹੇ ਤਾਂ
ਕਮਰਾ ਪੀ
Punjab ਕੇਂਦਰ
ਅਸੀਂ ਦੇਖ
ਜੀ,
ਸਰਕਾਰ ਦੀ
ਲਾਂਗੇ।
ਧਾਲੀਵਾਲ ਸਾਹਿਬ, ਮੇਰੀ ਬੇਨਤੀ,
ਜੁਰਿਸਡਿਕਸ਼ਨ 'ਚ ਨਹੀਂ ਆਉਂਦਾ ਯਾਰ?
ਦੇਖੋ, ਤੁਸੀਂ ਇੱਕ ਪਾਸੇ ਤੁਸੀਂ
Punjab ਕੇਂਦਰ
ਤੁਹਾਡੀ
ਲੱਸੀ
ਸਰਕਾਰ ਦੀ
ਦੋਨਾਂ ਦੀ ਗੱਲ ਆ
ਵੀ ਲੈਂਦੇ ਹੋ, ਕੁੱਜਾ ਵੀ
ਜੁਰਿਸਡਿਕਸ਼ਨ 'ਚ ਨਹੀਂ ਆਉਂਦਾ?
ਗਈ ਹੈ।
ਲੁਕਾਉਣੇ ਹੋ, ਤੁਸੀਂ ਤੁਸੀਂ ਇਹ ਵੀ ਨਹੀਂ ਕਹਿੰਦੇ ਕਿ ਇੰਡੀ ਗੰਢ ਜੋੜ ਦੇ ਰਾਜ ਚ ਲਾ ਐਂਡ ਆਰਡਰ ਦੀ ਸਥਿਤੀ ਮਾੜੀ ਹੈ, ਤੁਸੀਂ ਇਹ ਵੀ ਨਹੀਂ ਕਹਿਣਾ ਚਾਹੁੰਦੇ,
ਕੀ ਗੱਲਾਂ ਕਰੀ ਜਾਂਦੇ ਹੋ ਯਾਰ ਚੋਰਾਂ ਵਾਲੀਆਂ? ਇਹ ਤਾਂ ਤੁਸੀਂ ਇੱਥੇ ਬੈਠ ਕਾਨਫਰੰਸ ਦੀਆਂ ਗੱਲਾਂ ਕਰ ਰਹੇ ਹੋ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਮੈਂ ਜਵਾਬ ਲੈਣਾ ਹੈ।
ਤੁਸੀਂ ਇਹ ਤੋਂ ਵੀ ਬਚਦੇ ਆ।
ਧਾਲੀਵਾਲ ਸਾਹਿਬ, ਮੈਂ ਜਵਾਬ ਲੈਣਾ।
ਤੁਸੀਂ ਲੱਸੀ ਵੀ ਲੈਣੇ, ਕੁੱਜਾ ਵੀ ਲੁਕਾਉਣੇ ਆ, ਕੁੱਜਾ ਤਾਂ ਹੁਣ ਦਿਖਾਉਣਾ ਪਊਗਾ ਜੇ ਲੱਸੀ ਲੈਣੀ ਹੈ ਤਾਂ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਆਪਾਂ ਜਵਾਬ ਲੈਣੇ ਆ, ਜਵਾਬ ਲੈਣੇ, ਜਵਾਬ ਲੈਣੇ। ਕਮਰਾ ਪੀ ਜੀ ਜੋ ਗੱਲ ਕਹਿ ਰਿਹਾ ਧਾਲੀਵਾਲ ਸਾਹਿਬ, ਮੈਂ ਜਵਾਬ ਸਿੱਧਾ ਸਵਾਲ ਲੈਣਾ ਹੈ। ਕੱਲ ਕੈਬਨਿਟ ਦੀ ਮੀਟਿੰਗ ਵੀ ਹੋ ਰਹੀ ਹੈ Punjab ਦੀ, ਅਗਲੇ ਦਿਨਾਂ 'ਚ ਮੌਨਸੂਨ ਸੈਸ਼ਨ ਆ ਰਿਹਾ Punjab ਦਾ। ਕੀ Punjab ਨਾਲ ਇਹਨਾਂ ਜੁੜੇ ਮੁੱਦਿਆਂ ਨੂੰ, ਜਿੱਦਾਂ ਧਾਲੀਵਾਲ ਸਾਹਿਬ ਕਹਿ ਰਿਹਾ, ਤੁਸੀਂ Punjab ਵਿਧਾਨ ਸਭਾ ਦੇ ਅੰਦਰ ਉਠਾਓਗੇ, ਘੇਰੋਗੇ ਆਮ ਆਦਮੀ ਪਾਰਟੀ ਨੂੰ ਵੀ, ਉਹਨਾਂ ਦੀ ਸਰਕਾਰ ਨੂੰ? ਕਮਰਾ ਪੀ ਜੀ,
ਇਹ ਦੇਖੋ ਸਿੱਧੂ ਸਾਹਿਬ, ਇਹ ਕੋਈ ਨਵੀਂ ਗੱਲ ਨਹੀਂ ਹੈ। Punjab ਵਿਧਾਨ ਸਭਾ ਦੇ ਵਿੱਚ Punjab ਦੇ ਹੱਕਾਂ ਤੇ ਹਿੱਤਾਂ ਲਈ ਕਾਂਗਰਸ ਪਾਰਟੀ ਪਿਛਲੇ ਦੋ ਢਾਈ ਸਾਲ ਤੋਂ ਲਗਾਤਾਰ ਲੜਾਈ ਲੜਦੀ ਆ ਰਹੀ ਹੈ। ਨਾ ਨਾ ਸਿਰਫ ਵਿਧਾਨ ਸਭਾ ਦੇ ਵਿੱਚ, ਬਲਕਿ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਹਰ ਮੁੱਦੇ ਦੇ ਉੱਤੇ ਹਰ ਪਲੇਟਫਾਰਮ ਰਾਹੀਂ, ਚਾਹੇ ਉਹ ਸਿਆਸੀ ਮੰਚਾਂ ਤੋਂ ਜਾਂ ਧਰਨਿਆਂ ਮੁਜ਼ਾਹਰਿਆਂ ਰਾਹੀਂ ਸੜਕਾਂ ਦੇ ਉੱਤੇ। ਤੁਸੀਂ ਦੇਖਿਆ Punjab ਦੇ ਵਿੱਚ ਜਦੋਂ Punjab ਦੀ ਪਿਛਲੀ ਵਾਰੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿ ਹੜ੍ਹਾਂ ਦੇ ਆਏ ਜਿਹੜੇ ਨੁਕਸਾਨ ਨੇ ਉਹਨਾਂ ਦਾ ਉਹਨਾਂ ਦਾ ਮੁਆਵਜ਼ਾ ਅਸੀਂ ਸਾਰਿਆਂ ਨੂੰ ਦਿਆਂਗੇ, ਜੋ ਮੁੱਖ ਮੰਤਰੀ ਸਾਹਿਬ ਦੇ ਸਟੇਟਮੈਂਟ ਸੀ, ਤੇ ਉਹਦੇ ਉਸ ਦੇ ਲਈ ਲੋਕਾਂ ਨੂੰ ਹੱਕ ਉਹਨਾਂ ਦੇ ਦਿਵਾਉਣ ਲਈ ਸਾਡੀ Punjab ਕਾਂਗਰਸ ਨੇ ਧਰਨੇ ਲਾਏ, ਮੁਜ਼ਾਹਰੇ ਕੀਤੇ, ਸਰਕਾਰ ਦੀਆਂ ਅੱਖਾਂ ਖੋਲ੍ਹਣ ਦਾ ਹਰ ਸੰਭਵ ਯਤਨ ਕੀਤਾ ਔਰ ਕਰਦੇ ਰਹਾਂਗੇ।
Okay, thank you, thank you Kanwar ਜੀ, ਧੰਨਵਾਦ, ਧੰਨਵਾਦ। ਧਾਲੀਵਾਲ ਸਾਹਿਬ, ਸੰਖੇਪ ਦੇ ਸਮੇਂ ਦੇ ਲਿਹਾਜ਼ ਨਾਲ ਇਹ ਕਹਿੰਦੇ ਅਸੀਂ ਮੁੱਦੇ ਉਠਾਵਾਂਗੇ, ਤੁਸੀਂ ਸਹਿਮਤ ਹੋ ਇਸ ਗੱਲ ਨਾਲ? ਇਹ ਕਹਿੰਦੇ ਵਿਧਾਨ ਸਭਾ 'ਚ ਸਾਰੇ ਵਿਰੋਧੀ ਧਿਰ ਦੇ ਮੁੱਦੇ ਉਠਾਏ ਜਾਣਗੇ।
ਇਹਨਾਂ ਨੂੰ ਪੁੱਛੋ ਇਹਨਾਂ ਨੇ ਕਿਹੜਾ ਧਰਨਾ ਲਾਇਆ, ਇਹਨਾਂ ਨੂੰ ਪੁੱਛੋ ਇਹਨਾਂ ਨੇ ਕਿਹੜਾ ਪ੍ਰੋਟੈਸਟ ਕੀਤਾ।
ਇਹ ਚੋਰ ਚੋਰ ਮਸੇਰੇ
ਆਪਾਂ ਜਵਾਬ ਲੈ ਲਈਏ
ਮੈਂ ਆਪਣੇ ਗਿਣਾ ਦਿੰਦਾ,
ਭਾਈ ਜੀ, ਇਹ ਹੁਣ
ਕੰਵਰ ਜੀ,
ਇਹ ਗਿਣਾ ਦੇਣ।
ਕੁਛ ਕਰੀ ਜਾਣ, ਲੋਕਾਂ ਨੂੰ ਸਭ ਪਤਾ ਹੈ, ਲੋਕਾਂ ਨੂੰ ਸਭ ਪਤਾ ਹੈ, ਚੋਰ ਚੋਰ ਮਸੇਰੇ ਭਾਈ ਹੈ, ਕੋਈ ਫਰਕ ਨਹੀਂ ਪੈਂਦਾ।
ਸਮਾਂ ਨਹੀਂ ਬਚੇਗਾ, ਸਮਾਂ ਨਹੀਂ ਰਹੇਗਾ। ਧਾਲੀਵਾਲ ਸਾਹਿਬ,
ਇਹ ਜਿਹੜਾ ਡਰਾਮੇ ਆਈ ਵਾਸ਼ ਕਰਕੇ ਦਿਖਾਉਂਦੇ ਆ, ਇਹ ਜਿਹੜੀ AamAadmiParty ਜਦੋਂ ਭੱਜ ਜਾਂਦੀ ਹੈ ਤੇ ਉੱਥੇ ਕਾਂਗਰਸ ਆ ਕੇ ਬਹਿ ਜਾਂਦੀ ਹੈ ਪੈਨਲ ਤੇ ਇਹਨਾਂ ਮੁੱਦਿਆਂ ਤੇ ਉਹਨਾਂ ਦੇ ਸਪੋਕਸਮੈਨ ਬਣ ਕੇ।
ਦੋ ਲਾਈਨਾਂ ਦਾ ਜਵਾਬ ਕੰਵਰ ਜੀ।
ਦੇਖੋ ਅੱਜ ਵਾਰੀ ਤਾਂ ਸਾਡੀ ਸੀ, ਉਹ ਆਉਂਦੇ ਨਹੀਂ, ਕਾਂਗਰਸ ਆ ਗਈ ਘੇਰਨ। ਉਹ ਇਹਨਾਂ ਦੀ ਨੀਤੀ ਹੈ ਇਹ। ਅਸੀਂ ਤਾਂ ਜੀ ਕੇਂਦਰ ਨੂੰ ਘੇਰਨਾ, ਉਹ ਜਿਨ੍ਹਾਂ ਨੂੰ ਘੇਰਨ ਵਾਸਤੇ ਵੋਟਾਂ ਪਾਈਆਂ ਤੁਹਾਨੂੰ, ਉਹਨਾਂ ਨੂੰ ਘੇਰੋ, ਉਹਨਾਂ ਨੂੰ ਘੇਰਦੇ ਨਹੀਂ।
Okay okay, thank you Dhaliwal ji. ਆ ਗਈ ਗੱਲ, ਆ ਗਈ ਗੱਲ ਧਾਲੀਵਾਲ ਸਾਹਿਬ, ਤੁਹਾਡਾ ਵਿਊ ਪੁਆਇੰਟ ਆ ਗਿਆ, thank you.
ਕਿਆ ਫਾਲਤੂ ਗੱਲਾਂ ਕੀਤੀਆਂ ਜਾ ਰਹੀਆਂ ਯਾਰ।
ਦੋ ਲਾਈਨਾਂ ਦਾ ਕਮੈਂਟ ਕੰਵਰ ਜੀ, ਦੋ ਲਾਈਨਾਂ ਕੰਵਰ ਜੀ ਇਸ ਮੁੱਦੇ ਤੇ।
ਦੇਖੋ ਗੱਲ ਇਹ ਹੈ, ਇਹ ਇਹ ਨਾ ਗੱਲ, ਮੈਂ ਤਾਂ ਸਿਰਫ ਇੱਕ ਸਵਾਲ ਪੁੱਛਿਆ ਸੀਗਾ ਵੀ ਅਸੀਂ ਜੋ ਪ੍ਰੋਟੈਸਟ ਕੀਤੇ ਵਿਧਾਨ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਤੋਂ ਬਾਹਰ ਸੜਕਾਂ ਤੇ ਜਾਂ ਸਿਆਸੀ ਮੰਚਾਂ ਰਾਹੀਂ AamAadmiParty ਦੀ ਸਰਕਾਰ ਨੂੰ ਘੇਰਨ ਲਈ, Punjab ਦੇ ਲੋਕਾਂ ਨੂੰ ਉਹਨਾਂ ਦੇ ਹੱਕ ਤੇ ਹਿੱਤ ਦਿਵਾਉਣ ਦੇ ਲਈ, ਮੈਂ ਗਿਣਾ ਸਕਦਾ। ਮੈਨੂੰ ਇਹ ਧਾਲੀਵਾਲ ਸਾਹਿਬ ਦੱਸਣ, ਤੁਸੀਂ ਇਹਨਾਂ ਤੋਂ ਪੁੱਛ ਕੇ ਦੱਸੋ, ਇਹਨਾਂ ਨੇ ਕੋਈ ਇੱਕ ਪ੍ਰੋਟੈਸਟ ਕੀਤਾ ਹੋਵੇ, ਇਹਨਾਂ ਨੇ ਕੋਈ ਇੱਕ ਮੁਜ਼ਾਹਰਾ ਕੀਤਾ ਹੋਵੇ, ਇਹਨਾਂ ਨੇ ਕੋਈ ਇੱਕ
ਚਲੋ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਆਪਾਂ ਫੇਰ ਇਸ ਮੁੱਦੇ ਤੇ ਆਪਾਂ ਫੇਰ ਸਵਾਲ ਲਵਾਂਗੇ, ਫੇਰ ਸਵਾਲ ਲਵਾਂਗੇ।
ਕੋਈ ਪ੍ਰੋਗਰਾਮ ਤਾਂ ਲਿਖਿਆ ਹੋਵੇ, ਦੱਸਣ ਤਾਂ ਸਹੀ।
Thank you very much, thank you very much Kanwar ਜੀ, ਧਾਲੀਵਾਲ ਸਾਹਿਬ, ਦੋਨਾਂ ਹੀ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ Punjab ਦੇ ਮੁੱਦਿਆਂ ਤੇ ਮੇਰੀ ਬੇਨਤੀ ਪ੍ਰਵਾਨ ਕਰਕੇ ਆਏ ਹੋ। ਮੁੱਦਾ ਸੜਕੀ ਪ੍ਰੋਜੈਕਟਾਂ ਲਈ ਜ਼ਮੀਨ ਲੈਣ ਦਾ, ਕਿਸਾਨਾਂ ਦਾ ਆਪਣਾ NAZARIYA ਕਿ ਸਸਤੀਆਂ ਦਰਾਂ ਤੇ ਕਿਉਂ ਦਿੱਤੀ ਜਾਏ ਜ਼ਮੀਨ। ਜ਼ਿੰਮੇਵਾਰੀ ਕਿਤੇ ਕੇਂਦਰ ਦੀ ਹੈ ਤਾਂ Punjab ਸਰਕਾਰ ਦੀ ਵੀ ਬਣਦੀ ਹੈ। ਇਹਨਾਂ ਮਾਮਲਿਆਂ ਤੇ ਆਉਣ ਦੇ ਲਈ ਆਪਾਂ ਜਿੱਥੇ ਆਪਣੇ ਮਹਿਮਾਨਾਂ ਦੇ ਧੰਨਵਾਦੀ, ਤੁਹਾਡੇ ਵੱਲੋਂ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।